ਮੇਰੇ ਨਾਲ ਨੇ ਮੰਗਾ ਸਿੰਘ ਅੰਤਾਲ, ਜਿਨ੍ਹਾਂ ਨੇ ਕੁਝ ਸਮਾਂ ਪਹਿਲੇ ਆਪਣੇ ਜੀਵਨ ਤੇ ਆਧਾਰਿਤ ਇੱਕ ਕਿਤਾਬ ਲਿਖੀ ਸੀ, ਸ਼ਰਾਰਤੀ ਤੱਤ। ਇਸ ਕਿਤਾਬ ਦੇ ਨਾਲ ਉਹਨਾਂ ਦੀ ਕਲਮ ਦੀ ਸਿਰਫ ਤਾਰੀਫ ਹੀ ਨਹੀਂ ਹੋਈ, ਬਲਕਿ ਇਹ ਕਿਤਾਬ ਸਾਰਿਆਂ ਦੇ ਲਈ ਪ੍ਰੇਰਨਾ ਬਣ ਕੇ ਸਾਹਮਣੇ ਆਈ। ਹੁਣ ਇਹਨਾਂ ਦੀ ਇਸ ਕਿਤਾਬ ਤੇ ਫਿਲਮ ਬਣਨ ਜਾ ਰਹੀ ਹੈ, dakuaan da munda 2। ਆਓ ਖਾਸ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਕੰਗ੍ਰੈਚੁਲੇਸ਼ਨਸ ਕਹਾਂਗੇ, ਤੁਹਾਡੀ ਫਿਲਮ ਆ ਰਹੀ ਹੈ dakuaan da munda 2।
ਸ਼ੁਕਰੀਆ ਜੀ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਤੇ ਇੱਕ ਪ੍ਰੈਸ਼ਰ ਵੀ ਹੈ ਕਿ ਕਿੰਨੇ ਲੋਕ ਨੇ ਜਿਹੜੇ ਕਿਤਾਬ ਦੇ ਜ਼ਰੀਏ ਜੁੜੇ ਜਾਂ ਜਿਹੜੇ ਮੇਰੇ ਪਹਿਲਾਂ ਮੇਰੇ ਮਿੱਤਰ ਮੈਨੂੰ ਜਾਣ ਵਾਲੇ ਹੈ ਨਾ, ਤੇ ਉਹਨਾਂ 'ਚ ਉਤਸ਼ਾਹ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈ ਫਿਲਮ ਨੂੰ ਲੈ ਕੇ ਹੈ ਨਾ, ਕਿ ਅਸੀਂ ਜਿਵੇਂ ਆਪਾਂ ਰੈਲੀ ਬਣਾ ਕੇ ਜਾਂਦੇ ਹਾਂ ਥੀਏਟਰ 'ਚ ਨੂੰ ਹੈ ਨਾ, ਟਰਾਲੀ 'ਚ ਜਾਵਾਂਗੇ, ਗੱਡੀਆਂ ਭਰ ਕੇ ਜਾਵਾਂਗੇ, ਸਾਰੀ ਫੈਮਿਲੀ ਜਾਊਗੀ ਹੈ ਨਾ, ਤੇ ਉਹ ਥੋੜ੍ਹਾ ਜਿਹਾ ਪ੍ਰੈਸ਼ਰ ਵੀ ਹੈ ਵੀ ਕਿ ਉਸ ਮਤਲਬ ਉਹ 'ਤੇ ਖਰੀ ਉਤਰੂਗੀ, ਕਿਤੇ ਫਿਲਮ 'ਚ ਕਿਸੇ ਗਲਤ ਐਂਗਲ ਨੂੰ ਗਲੋਰੀਫਾਈ ਨਾ ਕਰਿਆ ਹੋਵੇ ਹੈ ਨਾ।
ਹੂੰ
ਜਦ ਕਿ ਮੈਂ ਜਿਹੜੀ ਸਕ੍ਰਿਪਟ ਬਾਰੇ ਜਿਹੜੀ ਗੱਲਬਾਤ ਚੱਲੀ ਹੈ, ਉਹ ਜਦੋਂ ਲਿਖ ਰਹੇ ਸੀ ਉਹ ਜਾਂ ਜੋ ਕਿਤਾਬ 'ਚ ਹੈ ਉਹ 'ਚ ਜਿਹੜਾ ਉਹ ਮੈਸੇਜ ਹੈ ਉਹ ਉਹਦੇ 'ਤੇ ਹੀ ਉਹਨਾਂ ਨੇ ਵਰਕ ਕਰਿਆ, ਪਰ ਫਿਰ ਵੀ ਕਿਤੇ ਨਾ ਕਿਤੇ ਕਿ ਉਸ ਪੱਧਰ ਦੀ ਫਿਲਮ ਬਣੇ ਤਾਂ।
ਅੱਛਾ, ਅਗਰ ਤੁਹਾਡੇ ਕਿਤਾਬ ਬਾਰੇ ਗੱਲ ਕਰੀਏ ਤਾਂ ਕੀ ਸੀ ਅਜਿਹਾ ਕਿਤਾਬ ਦੇ ਵਿੱਚ ਜਿਹਦੇ ਨਾਲ ਤੁਹਾਡੀ ਕਾਫੀ ਤਾਰੀਫ ਕੀਤੀ ਗਈ? ਤੁਸੀਂ ਆਪਣੀ ਜ਼ਿੰਦਗੀ ਦਾ ਪੂਰਾ ਸੱਚ ਉਸ ਕਿਤਾਬ ਦੇ ਵਿੱਚ ਖੋਲ੍ਹਿਆ ਸੀ, ਉਹ ਕੀ ਸੱਚ ਸੀ?
ਨਹੀਂ, ਉਹ ਕੀ ਸੀ ਜਿਹੜਾ ਵੀ ਲੋਕਾਂ ਨੇ ਪਸੰਦ ਕਰਿਆ? ਇੱਕ ਤਾਂ ਉਹ ਹੈ ਕਿ ਉਹ 'ਚ ਬਣਾਵਟ ਨਹੀਂ ਹੈਗੀ, ਕਿਤਾਬ 'ਚ ਮੈਂ ਨਹੀਂ ਹੈਗਾ, ਮਤਲਬ ਜਿਹੜਾ ਇੱਕ ਹੁੰਦਾ ਨਾ ਵੀ ਮੈਂ ਬਹੁਤ ਘੈਂਟ ਹੈ, ਮੈਂ ਇਹ ਕਰਤਾ, ਮੈਂ ਉਹ ਕਰਤਾ, ਉਹ ਨਹੀਂ ਹੈਗਾ। ਉਹ ਬੜੇ ਮਤਲਬ ਜਿਵੇਂ ਸਾਦ ਮੁਰਾਦੇ ਢੰਗ ਨਾਲ ਜੋ ਹੋਇਆ ਜਿਵੇਂ ਹੋਇਆ ਉਹ ਉਵੇਂ ਹੀ ਮਤਲਬ ਸੌਖੀ ਭਾਸ਼ਾ 'ਚ ਸੌਖੇ ਤਰੀਕੇ ਨਾਲ ਲਿਖੀ ਹੋਈ ਗੱਲ ਹੈ ਨਾ।
ਹੂੰ
ਤੇ ਉਹ ਉਤਰਾਅ ਚੜ੍ਹਾਅ ਜਿਹੜਾ ਉਹ ਮਤਲਬ ਜਿਵੇਂ ਲਾਈਫ 'ਚ ਕਿ ਬਹੁਤ ਸ਼ਾਬਾਸ਼ੀ ਮਿਲਦੀ ਹੈ, ਪਰ ਨਾਲ ਦੀ ਨਾਲ ਜਿਹੜੀ ਉਹ ਹੈ ਇੱਕ ਮਿੱਥ ਜੁੜੀ ਹੋਈ ਹੈ ਨਾ, ਕਿ ਨਾਲ ਦੀ ਨਾਲ ਫਿਰ ਉਤਰਾਈ ਹੋ ਜਾਂਦੀ ਹੈ। ਐਂ ਦੀ ਉਹ 'ਚ ਕੰਟੈਂਟ ਹੈ ਤੇ ਕਿ ਮੈਨੂੰ ਲੱਗਦਾ ਕਿ ਮੈਂ ਇਹ ਕਰ ਸਕਦਾ, ਮਤਲਬ ਇਹ ਮੈਂ ਹੀ ਕਰ ਸਕਦਾ। ਉਹ ਮੇਰੇ ਕੋਲੋਂ ਜਿਹੜਾ ਛੋਟੇ ਹੁੰਦੇ ਤੋਂ ਉਹ ਸੀ ਜਿਹੜੇ ਥੋਟ ਸੀ ਹੈ ਨਾ, ਉਹਨਾਂ 'ਤੇ ਜਿਵੇਂ ਮੈਂ ਚੱਲਦਾ ਗਿਆ ਉਹ ਐਜ਼ it is ਲਿਖਤਾ। ਮਤਲਬ ਉਹ 'ਚ ਇਹ ਨਹੀਂ ਹੈਗਾ ਕਿ ਮੈਂ ਆਪਦੇ ਆਪ ਨੂੰ ਬਹੁਤ ਵਧੀਆ ਬਣਾ ਕੇ ਪੇਸ਼ ਕਰਿਆ ਹੈ ਨਾ, ਜਾਂ ਮੈਂ ਵਧੀਆ ਸੀ, ਕਿਉਂਕਿ ਵਧੀਆ ਹੈ ਹੀ ਨਹੀਂ ਸੀ ਕੁਛ ਹੈ ਨਾ।
ਹੂੰ
ਜੇ ਕੁਛ ਵਧੀਆ ਸੀ ਤਾਂ ਉਸ ਤੋਂ ਨਾਲ ਦੀ ਨਾਲ ਘਟੀਆ ਬਹੁਤ ਸੀ, ਮਤਲਬ ਮਾੜਾ ਪੱਖ ਬਹੁਤ ਸੀ।
ਹਾਂਜੀ, ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਇਸ ਕਿਤਾਬ ਦੇ ਵਿੱਚ ਜ਼ਿਕਰ ਹੋਇਆ ਹੈ ਉਹ ਹੋਇਆ ਹੈ ਨਸ਼ਿਆਂ ਦੇ ਬਾਰੇ, ਹੈ ਨਾ?
ਹੂੰ।
ਤੁਸੀਂ ਆਪਣੀ ਜ਼ਿੰਦਗੀ ਦੇ 16 ਸਾਲ, 16 ਅਹਿਮ ਸਾਲ ਜੋ ਹੈ ਨਸ਼ਿਆਂ ਵਿੱਚ ਬਿਤਾਏ ਨੇ। ਦਾਰੂ ਤੋਂ ਜਰਨੀ ਸ਼ੁਰੂ ਹੋਈ ਸੀ, ਜਿਸ ਤੋਂ ਬਾਅਦ ਅੰਤ ਹੋਇਆ ਟੀਕਿਆਂ ਦੇ ਨਾਲ, ਹੈ ਨਾ? ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਾਰੇ ਤਾਂ ਇਹਦੇ ਇਹ ਹੈ ਕਿ ਸਾਨੂੰ ਸਮਝ ਨਹੀਂ ਹੁੰਦੀ, ਸਾਡੀ ਸੁਸਾਇਟੀ ਵੀ, ਮੈਂ ਇਹ ਨਹੀਂ ਕਹਿੰਦਾ ਕਿ ਹੋਰ ਪੱਖਾਂ 'ਤੇ, ਮੈਨੂੰ ਲੱਗਦਾ ਨਸ਼ੇ ਵਾਲੇ ਮਾਮਲੇ 'ਚ ਸਾਡੀ ਅਜੇ ਸਮਝ ਹੀ ਨਹੀਂ ਬਣ ਪਾਈ। ਸਾਨੂੰ ਅਜੇ ਇਸ ਗੱਲ ਦਾ ਪਤਾ ਹੀ ਨਹੀਂ ਕਿ ਨਸ਼ਾ ਚੀਜ਼ ਕੀ ਆ। ਅਸੀਂ ਨਸ਼ੇ ਨੂੰ ਕਹਿੰਦੇ ਹਾਂ ਕਿ ਸਰਕਾਰਾਂ ਇਹਨੂੰ ਬੰਦ ਕਰ ਦੇਣ, ਪੁਲਿਸ ਇਹਨੂੰ ਬੰਦ ਕਰ ਦੇਵੇ, ਹੈ ਨਾ।
ਹੂੰ
ਅਤੇ ਪਰ ਅਸੀਂ ਆਪਣੇ ਘਰ 'ਚ, ਨਵੇਂ ਘਰ 'ਚ ਅਸੀਂ ਬੀਅਰ ਬਾਰ ਵਾਲਾ ਜਿਹੜਾ ਉਹ ਕੰਸੈਪਟ ਅਜੇ ਰੱਖ ਰਹੇ ਹਾਂ, ਹੈ ਨਾ।
ਹੂੰ
ਅਤੇ ਅਸੀਂ ਕਹਿੰਦੇ ਹਾਂ ਕਿ ਵਿਆਹ ਸ਼ਾਦੀ 'ਚ ਅਸੀਂ ਇਹ ਤਾਂ ਕਹਿੰਦੇ ਨਸ਼ਾ ਬਿਲਕੁਲ ਨਾ ਹੋਵੇ, ਪਰ ਵਿਆਹ 'ਚ ਬੈਠੇ ਅਸੀਂ ਬੱਚੇ ਦੇ ਸਾਹਮਣੇ ਪੈਗ ਲਾ ਰਹੇ ਹਾਂ ਅਤੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹਾਂ, ਇੰਡੀਆ ਦੀ ਇਕਨੋਮੀ, ਮੋਦੀ, ਹੈ ਨਾ, RSS, Punjab, ਰਾਸ਼ਟਰਵਾਦ, ਹੋਰ ਪਤਾ ਨਹੀਂ ਕਿੰਨਾ ਵਰਲਡ ਦਾ ਜਿਹੜਾ, ਹੈ ਨਾ, ਜੋ ਨਿਊ ਵਰਲਡ ਆਰਡਰ ਆ, ਉਹਦੀ ਵੀ ਗੱਲ ਕਰਦੇ ਹਾਂ, ਪਰ ਕਰਦੇ ਅਸੀਂ ਪੈਗ ਲਾ ਕੇ ਹਾਂ, ਪੈਗ ਲਾ ਕੇ ਬੱਚਿਆਂ ਦੇ ਸਾਹਮਣੇ ਕਰਦੇ ਹਾਂ।
ਹੂੰ ਹੂੰ
ਤਾਂ ਮਤਲਬ ਬੱਚਿਆਂ ਨੂੰ ਅਸੀਂ ਕਲੀਅਰ ਕਰ ਰਹੇ ਹਾਂ, ਉਹਨਾਂ ਦੇ ਅਚੇਤ ਮਨ 'ਚ ਬਿਠਾ ਦਿੰਦੇ ਹਾਂ ਕਿ ਸ਼ਰਾਬ ਹੈ ਜਿਹੜੀ, ਇਹਨੂੰ ਚੰਗੇ ਬੰਦੇ ਵੀ ਪੀਂਦੇ ਨੇ, ਇਹਨੂੰ ਇੰਟੈਲੀਜੈਂਟ ਬੰਦੇ ਵੀ ਪੀਂਦੇ ਨੇ।
ਹੂੰ
ਅਤੇ ਸ਼ਰਾਬ ਹੈ, ਮੈਨੂੰ ਲੱਗਦਾ ਉਹ ਜੜ੍ਹ ਹੈ ਬਾਕੀ ਨਸ਼ਿਆਂ ਦੀ। ਕੋਈ ਮੰਨੇ ਨਾ ਮੰਨੇ, ਕਿਸੇ ਨੂੰ ਗੱਲ ਬੁਰੀ ਲੱਗੇ ਮੈਨੂੰ ਨਹੀਂ ਪਤਾ, ਪਰ ਮੇਰੀ ਸਮਝ ਹੈ ਕਿ ਨਸ਼ਾ ਇਜ਼ ਨਸ਼ਾ, ਹੈ ਨਾ, ਡਰੱਗ is drug.
ਹੂੰ
ਉਹਨੂੰ ਤੁਸੀਂ ਇਹ ਨਹੀਂ ਕਰ ਸਕਦੇ ਕਿ ਇਹ ਵਧੀਆ, ਇਹ ਘਟੀਆ। ਮਤਲਬ ਜਿਹੜੀ ਗੁਲਾਮੀ ਹੈ, ਗੁਲਾਮੀ ਗੁਲਾਮੀ ਹੈ। ਗੁਲਾਮੀ ਚਾਹੇ ਤੁਹਾਡੀ ਉਹ ਚੇਨ ਹੈ ਜਿਹੜੀ ਉਹ ਚਾਂਦੀ ਵਾਲੀ ਗਲ 'ਚ ਪਾਈ ਹੋਈ ਹੈ, ਕਿਸੇ ਨੇ ਬੰਨ੍ਹਿਆ ਹੋਇਆ, ਚਾਹੇ ਸੋਨੇ ਵਾਲੀ ਨਾਲ ਬੰਨ੍ਹਿਆ ਹੋਇਆ ਨਾ, ਚਾਹੇ ਉਹ 'ਚ ਹੀਰੇ ਜੜੇ ਹੋਏ ਨੇ, ਜਾਂ ਫਿਰ ਉਹ ਇਕੱਲੀ ਤਾਰ ਹੈ ਲੋਹੇ ਦੀ, ਗੁਲਾਮੀ ਗੁਲਾਮੀ ਹੈ ਉਹ।
ਹੂੰ
ਇਸ ਕਰਕੇ ਅਸੀਂ ਜਿਵੇਂ ਮੰਨ ਲਓ ਜੇ ਇਹਨੂੰ ਸੌਖਾ ਕਹਿਣਾ ਹੋਵੇ ਕਿ ਅਸੀਂ ਬੱਚੇ ਨੂੰ ਕਹਿੰਦੇ ਹਾਂ ਕਿ ਤੂੰ ਖੂਹ 'ਚ ਨਹੀਂ ਗਿਰਨਾ, ਤੂੰ ਛੱਤ ਤੋਂ ਨਹੀਂ ਗਿਰਨਾ, ਮਤਲਬ ਸਿਖਾ ਦਿੰਦੇ ਹਾਂ।
ਹੂੰ
ਬੱਚੇ ਨੂੰ ਕੁਛ ਨਹੀਂ ਪਤਾ, ਉਹ ਤਾਂ ਛੋਟਾ ਹੁੰਦਾ ਬੈੱਡ ਤੋਂ ਵੀ ਗਿਰਦਾ, ਅਸੀਂ ਉਹਨੂੰ ਸਿਖਾਉਂਦੇ ਹਾਂ ਤੂੰ ਇੱਥੋਂ ਗਿਰੇ ਤੇ ਤੇਰੇ ਸੱਟ ਵੱਜੂਗੀ।
ਹੂੰ ਹੂੰ ਹੂੰ
ਜਿੰਨੀ ਦੇਰ ਅਸੀਂ ਇਹ ਗੱਲ ਨਹੀਂ ਸਿਖਾਉਂਦੇ ਕਿ ਨਸ਼ਾ ਜਿਹੜਾ ਉਹ ਆਤਮ ਹੱਤਿਆ ਹੈ, ਹੈ ਨਾ, ਇਹ ਜਦੋਂ ਇਹ ਸਿਖਾਉਣ ਲੱਗ ਜਾਂਗੇ ਜਾਂ ਅਸੀਂ ਇੰਨਾ ਇਹਨੂੰ ਸਮਝ ਲਾਂਗੇ ਨਾ, ਫਿਰ ਅਸੀਂ ਨਸ਼ੇ ਤੋਂ ਨਿਜਾਤ ਪਾ ਸਕਦੇ।
ਹੂੰ
ਨਹੀਂ ਤਾਂ ਇਹ ਤਾਂ ਸਾਡੇ ਤਾਂ ਨਸ਼ਾ ਉਰੇ ਖੱਲਾਂ ਖੂੰਜਿਆਂ 'ਚ ਵੀ ਉੱਗਿਆ ਹੋਇਆ, ਜਿਵੇਂ ਦਰੱਖਤਾਂ ਦੇ ਨੇੜੇ ਤੇੜੇ, ਹੈ ਨਾ, ਉੱਗਿਆ ਹੋਇਆ ਗਾਂਜਾ ਜੋ ਸੁਲਫਾ, ਉਹ ਬੜੇ ਆਰਾਮ ਨਾਲ ਮਿਲ ਜਾਂਦਾ, ਹੈ ਨਾ, ਅਤੇ ਮਿਲੀ ਵੀ ਜਾਣਾ, ਕਿਉਂਕਿ ਇੱਥੇ ਸਾਰੇ ਤਰ੍ਹਾਂ ਦੀ ਸੁਸਾਇਟੀ ਹੁੰਦੀ ਹੋਈ ਹੈ।
ਹਾਂ। ਹੂੰ।
ਇੱਥੇ ਸਾਰੇ ਚੰਗੇ ਲੋਕ ਨਹੀਂ ਰਹਿੰਦੇ, ਇੱਥੇ ਸਾਰੇ ਮਾੜੇ ਨਹੀਂ ਰਹਿੰਦੇ। ਲੋਕਾਂ ਨੇ ਬਿਜ਼ਨਸ ਕਰਨਾ, ਜਿਹਦੇ ਕੋਲ ਹੋਰ ਕੰਮ ਨਹੀਂ, ਇਹ ਸੌਖਾ ਬਿਜ਼ਨਸ ਹੈ, ਥੋੜ੍ਹੀ ਚੀਜ਼ ਦਿਓ, ਵੱਧ ਪੈਸਾ ਲਓ, ਹੈ ਨਾ। ਅਤੇ ਜਿਹੜਾ ਬਿਜ਼ਨਸ ਮਾਈਂਡ ਹੈ ਹਰ ਇੱਕ ਬੰਦੇ ਦੇ ਦਿਮਾਗ 'ਚ ਬੈਠਾ। ਸਾਡੇ ਵੀ ਸੀ, ਅਸੀਂ ਜਦੋਂ ਐਡਿਕਸ਼ਨ 'ਚ ਸੀ, ਅਸੀਂ ਸੌਖੇ ਢੰਗ ਨਾਲ ਵੱਧ ਲੈ ਆਉਂਦੇ, ਬਾਕੀ ਨੂੰ ਵੇਚ ਦਿੰਦੇ, ਅੱਧੇ ਨਾਲ ਉਹ ਕਰ ਲੈਂਦੇ, ਹੈ ਨਾ।
ਅੱਛਾ ਮੰਗਾ ਜੀ, ਅਗਰ ਥੋੜ੍ਹਾ ਪਿੱਛੇ ਜਾਈਏ ਤੇ ਤੁਹਾਡੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਤੁਸੀਂ ਨੈਸ਼ਨਲ ਕਬੱਡੀ ਪਲੇਅਰ ਸੀ, ਹੈ ਨਾ? ਜਿਸ ਤੋਂ ਬਾਅਦ ਤੁਸੀਂ ਥੋੜ੍ਹੀ ਥੋੜ੍ਹੀ ਬਦਮਾਸ਼ੀ ਦੇ ਵਿੱਚ ਪਏ, ਤੁਸੀਂ ਨਸ਼ੇ ਸ਼ੁਰੂ ਕੀਤੇ।
ਬਿਲਕੁਲ।
ਉਹ ਕਿਵੇਂ ਨਸ਼ਿਆਂ ਦੀ ਸ਼ੁਰੂਆਤ ਹੋਈ ਸੀ ਤੇ ਤੁਹਾਨੂੰ ਬੁਰੀ ਸੰਗਤ ਦਾ ਅਸਰ ਸੀ ਕਿ ਤੁਸੀਂ ਨਸ਼ੇ ਕਰਨਾ ਸ਼ੁਰੂ ਕੀਤਾ ਸੀ?
ਨਹੀਂ, ਮੇਰੀ ਸੰਗਤ ਬੁਰੀ ਨਹੀਂ ਸੀ, ਮੈਂ ਹੀ ਬੁਰਾ ਸੀ, ਮਤਲਬ ਮੈਂ ਹੀ ਸੰਗਤ ਬੁਰੀ ਬਣਾਈ ਹੋਈ ਸੀ। ਮੈਨੂੰ ਲੱਗਦਾ ਮੈਂ ਬਲੇਮ ਨਹੀਂ ਕਰ ਸਕਦਾ ਕਿਸੇ 'ਤੇ ਕਿ ਮੈਂ ਬੁਰੀ ਸੰਗਤ 'ਚ ਫਸ ਗਿਆ। ਮੇਰੇ ਤਾਂ ਟੀਚਰ ਜਿਹੜੇ ਮੇਰੇ ਨਾਲ ਦੇ ਮੁੰਡੇ ਸੀ, ਹੈ ਨਾ, ਉਹ ਸੁੱਖੀ ਹੈ ਆਸਟ੍ਰੇਲੀਆ 'ਚ, ਉਹਨੂੰ ਕਿਹਾ ਵੀ ਜਾਂਦਾ ਸੀ, ਟੀਚਰ ਉਹਨੂੰ ਕਹਿੰਦੇ ਸੀ, ਹੋਰ ਬੰਦੇ ਨੂੰ ਕਹਿੰਦੇ ਕਿ ਤੁਸੀਂ ਇਹਨਾਂ ਦੀ ਸੰਗਤ 'ਚ ਨਾ ਰਹੋ। ਮੈਂ ਤਾਂ ਆਪੇ ਬੁਰੀ ਸੰਗਤ ਸੀ, ਹੈ ਨਾ। ਮਤਲਬ ਜਿਹੜਾ ਬੰਦਾ ਮਤਲਬ ਆਪੇ ਡਰੱਗੀ ਹੈ, ਹੈ ਨਾ, ਮੈਂ ਤਾਂ ਨਸ਼ਾ ਲੱਭ ਰਿਹਾ ਸੀ, ਮਤਲਬ ਮੈਂ ਛੋਟਾ ਹੁੰਦਾ ਹੀ ਐਵੇਂ ਐਵੇਂ ਦਾ ਸੀ।
ਹਾਂਜੀ। ਹਾਂਜੀ।
ਖੇਡਦਾ ਵੀ ਸੀ, ਪਰ ਮੈਨੂੰ ਸ਼ਰਾਬ ਵਧੀਆ ਲੱਗਦੀ ਸੀ, ਸ਼ਰਾਬ ਤੋਂ ਕੋਈ ਮਨਾ ਨਹੀਂ ਸੀ, ਮੈਂ ਤਾਂ ਆਪ ਸ਼ਰਾਬ ਪੀਂਦਾ ਸੀ, ਹੈ ਨਾ।
ਤਾਂ ਤੁਹਾਨੂੰ ਕਿਸੇ ਨੇ ਰੋਕਿਆ ਨਹੀਂ ਜਾਂ ਤੁਹਾਡਾ ਕਿਸੇ ਨੇ ਹੱਥ ਨਹੀਂ ਫੜਿਆ ਕਿ ਨਹੀਂ, ਇੱਦਾਂ ਨਾ ਕਰੋ, ਇਹ ਬੁਰੀ ਚੀਜ਼ ਹੈ, ਇਹ ਦਲਦਲ ਹੈ, ਅਗਰ ਤੁਸੀਂ ਇੱਕ ਵਾਰ ਵੜ ਗਏ ਤਾਂ ਤੁਸੀਂ ਵਾਪਿਸ ਨਹੀਂ ਨਿਕਲ ਪਾਓਗੇ?
ਨਹੀਂ ਨਹੀਂ, ਸਾਨੂੰ ਮੈਂ ਪਹਿਲਾਂ ਗੱਲ ਕਰਕੇ ਹਟਿਆ ਕਿ ਸਾਨੂੰ ਪਤਾ ਹੀ ਨਹੀਂ ਕਿ ਸ਼ਰਾਬ ਨਸ਼ਾ ਹੈ।
ਹੂੰ
ਸਾਨੂੰ ਕਿਹਾ ਜਾਂਦਾ ਕਿ ਸ਼ਰਾਬ ਥੋੜ੍ਹੀ ਪੀ ਲਓ, ਥੋੜ੍ਹੀ ਥੋੜ੍ਹੀ, ਮਤਲਬ ਜ਼ਹਿਰ ਥੋੜ੍ਹੀ ਪੀਓ, ਮਤਲਬ ਖੂਹ 'ਚ ਡੂੰਘੇ 'ਚ ਨਾ ਛਾਲ ਮਾਰੋ, ਜਿਹੜਾ ਘੱਟ ਡੂੰਘਾ ਉਹ 'ਚ ਛਾਲ ਮਾਰੋ।
ਹੂੰ ਹੂੰ ਹੂੰ
ਇਹ ਸਾਨੂੰ ਕਿਹਾ ਜਾਂਦਾ ਹੈ ਨਾ, ਸਾਨੂੰ ਰੋਕਿਆ ਨਹੀਂ ਜਾਂਦਾ ਉਨੇ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਸਾਨੂੰ ਚਿੱਟੇ ਬਾਰੇ ਕਿਹਾ ਜਾਂਦਾ, ਜਿਹੜੇ ਸਮੈਕ ਬਾਰੇ ਕਿਹਾ ਜਾਂਦਾ, ਉਨੇ ਸ਼ਰਾਬ ਨੂੰ ਨਹੀਂ ਕਿਹਾ ਜਾਂਦਾ।
ਹੂੰ ਹੂੰ
ਇਸ ਕਰਕੇ ਉਹ ਤਾਂ ਮੈਂ ਮਤਲਬ ਕਦੋਂ ਤੋਂ ਹੀ ਪੀਣ ਲੱਗਿਆ ਸੀ, ਮੇਰੇ ਯਾਦ ਵੀ ਨਹੀਂ ਹੈਗਾ ਕਦੋਂ ਤੋਂ ਪੀਣ ਲੱਗਿਆ ਸੀ ਨਾ।
ਹੂੰ। ਅੱਛਾ।
ਤੇ ਉਹ ਪਰ ਵਜ੍ਹਾ ਉਹੀ ਬਣੀ, ਜਦੋਂ ਪਹਿਲੀ ਵਾਰ ਮੈਂ ਸਮੈਕ ਪੀਤੀ ਤਾਂ ਵਜ੍ਹਾ ਇਹੀ ਬਣੀ ਕਿ ਮੈਂ ਹੈਂਗਓਵਰ ਸੀ, ਰਾਤ ਦੀ ਸ਼ਰਾਬ ਪੀਤੀ, ਵਿਆਹ 'ਚੋਂ ਆਏ ਹੋਏ, ਦੂਸਰੇ ਦਿਨ ਮੈਚ ਖੇਡਣ ਜਾਣਾ ਸੀ। ਕੋਈ ਬੰਦਾ ਮੈਨੂੰ ਪਤਾ ਸੀ ਕਿ ਉਹ ਸਮੈਕ ਪੀਂਦਾ, ਉਹ ਮੈਂ ਉਹਦੇ ਕੋਲ ਜਾਂਦਾ ਨਹੀਂ ਸੀ, ਉਸ ਦਿਨ ਮੈਂ ਉਹਦੇ ਕੋਲ ਜਾ ਕੇ ਪੀ ਕੇ ਆਇਆ। ਤੇ ਬੁਰੀ ਸੰਗਤ ਵਾਲੀ ਗੱਲ ਇਹ ਆ ਕਿ ਅਸੀਂ ਉਹੀ ਗਰੁੱਪ, ਅਸੀਂ ਅੱਜ ਵੀ ਉਹ ਬੰਦੇ ਜਿਉਂਦੇ ਨੇ ਜਿਹੜੇ ਹੈ ਨਾ ਅੱਜ ਅਸੀਂ ਵਰਤ ਰਹੇ ਹਾਂ, ਉਹਨਾਂ 'ਚੋਂ ਬੰਦੇ ਵੀ ਹੈਗੇ ਗੁਰਪ੍ਰੀਤ ਟਵਾਣਾ, ਸਿਕੰਦਰ ਹੈ ਨਾ, ਬਰਾੜ, ਜਿਹੜੇ ਅੱਜ ਨਸ਼ੇੜੀ ਨਹੀਂ ਹੈਗੇ, ਉਦੋਂ ਵੀ ਨਹੀਂ ਸੀ ਨਸ਼ਾ ਕਰਨ ਲੱਗੇ।
ਹੂੰ। ਅੱਛਾ।
ਕੁਛ ਬੰਦੇ ਇਹੋ ਜਿਹੇ ਨੇ ਜਿਹੜੇ ਉਦੋਂ ਵੀ ਨਹੀਂ ਸੀ ਲੱਗੇ ਰਹਿੰਦੇ, ਪਰ ਇਕੱਠੇ ਹੀ ਸੀ। ਅਸੀਂ ਲੜਾਈਆਂ ਝਗੜੇ ਹੋਰ ਖੇਡਦੇ, ਹੋਰ ਸਾਰਾ ਕੰਮ ਇਕੱਠੇ ਕਰਦੇ, ਪਰ ਉਹਨਾਂ 'ਚੋਂ ਕੁਛ ਬੰਦੇ ਨਸ਼ਾ ਨਹੀਂ ਲੱਗੇ, ਮੈਂ ਕਰਨ ਲੱਗ ਗਿਆ।
ਹੂੰ। ਅੱਛਾ, ਫਿਰ ਤੁਸੀਂ ਨਸ਼ਾ ਛੱਡਿਆ ਕਿਵੇਂ? ਤੁਹਾਡੀ ਲਾਈਫ ਦੇ ਵਿੱਚ ਤੁਹਾਡੀ ਵਾਈਫ ਦਾ ਅਹਿਮ ਰੋਲ ਹੈ। ਅੰਮ੍ਰਿਤ ਜੀ ਨੇ ਕਾਫੀ ਕੋਸ਼ਿਸ਼ ਕੀਤੀ ਤੁਹਾਨੂੰ ਇਸ ਦਲਦਲ ਤੋਂ ਬਾਹਰ ਕੱਢਣ ਦੇ ਲਈ।
ਨਹੀਂ, ਮੈਨੂੰ ਲੱਗਦਾ ਦਲਦਲ 'ਚੋਂ ਬਾਹਰ ਕੱਢਣ ਦੀ ਕਿਵੇਂ, ਉਹ ਮੇਰਾ ਹੱਥ 'ਚੋਂ ਖੋਹ ਕੇ ਨਹੀਂ ਸੁੱਟਦੀ ਸੀ ਜਾਂ ਮੈਂ ਉਹਦੇ ਸਾਹਮਣੇ ਨਹੀਂ ਸੀ ਕਰਦਾ ਜਿਹੜੇ ਮੇਰੇ ਹੱਥ 'ਚੋਂ ਖੋਹ ਹੁੰਦੀ ਸੀ ਨਾ, ਉਹਨੇ ਬਰਦਾਸ਼ਤ ਨਹੀਂ ਕਰਿਆ। ਮੈਨੂੰ ਲੱਗਦਾ ਜਿਹੜੀਆਂ ਕੁੜੀਆਂ ਜਾਂ ਭੈਣਾਂ ਸੁਣਦੀਆਂ ਨੇ ਹੈ ਨਾ, ਉਹਨਾਂ ਨੂੰ ਆਪਦੇ ਘਰ ਵਾਲੇ ਨੂੰ, ਆਪਦੇ ਭਰਾ ਨੂੰ, ਆਪਦੇ ਬੇਟੇ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ ਕਿ ਇਹ ਪੈਗ ਲਾਉਂਦਾ, ਕਿ ਇਹ ਬੀਰ ਪੀ ਲੈਂਦਾ।
ਹੂੰ
ਉਹਨੂੰ ਉੱਥੇ ਹੀ ਰੋਕਣਾ ਚਾਹੀਦਾ, ਉਹਦੇ ਨਾਲ ਲੜਦੇ ਰਹਿਣਾ ਚਾਹੀਦਾ ਤਾਂ ਕਿ ਉਹ ਅੱਗੇ ਨਾ ਵਧੇ। ਨਸ਼ਾ ਮੋਰ ਮੋਰ ਦੀ ਬਿਮਾਰੀ ਹੈ, ਨਸ਼ਾ ਐਵੇਂ ਦੀ ਬਿਮਾਰੀ ਨਹੀਂ ਕਿ ਤੂੰ ਥੋੜ੍ਹਾ ਜਿਹਾ ਕਰ ਲਿਆ ਤੇ ਮੁੜ ਕੇ ਤੂੰ ਨਹੀਂ ਕਰੇਗਾ, ਹੈ ਨਾ।
ਹੂੰ
ਬਹੁਤ ਘੱਟ ਲੋਕ ਨੇ ਜਿਹੜੇ ਕਦੇ ਕਦੇ ਪੈਗ ਵਾਲੇ ਨੇ, 10% ਲੋਕ ਮਸੀਂ ਇਹੋ ਜਿਹੇ ਹੁੰਦੇ ਨੇ ਕੁਦਰਤ ਵੱਲੋਂ, ਨਹੀਂ ਤਾਂ ਸਾਰੇ ਬੰਦੇ ਹੀ ਫਸਦੇ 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 ਭੱਜ ਜਾਂਦੇ ਨੇ।
ਹੂੰ ਹੂੰ
ਕੋਈ ਬੰਦਾ ਜਿਹੜਾ ਅੱਜ ਡਰੰਕਰਡ ਹੈ, ਜਿਹੜਾ ਅੱਜ ਅਲਕੋਹਲਿਕ ਮਤਲਬ ਹੈਗਾ ਹੈ ਨਾ, ਤੁਸੀਂ ਉਹਨੂੰ ਪੁੱਛੋ ਕਿ ਉਹ ਪਹਿਲੇ ਦਿਨ ਤੋਂ ਹੀ ਸ਼ਰਾਬੀ ਸੀ? ਨਹੀਂ।
ਹੂੰ
ਜਿਹੜਾ ਬੰਦਾ ਅੱਜ ਸਮੈਕੀ ਹੈ ਜਾਂ ਚਿੱਟਾ ਪੀਂਦਾ, ਉਹਨੂੰ ਪੁੱਛੋ ਪਹਿਲੇ ਦਿਨ ਤੋਂ ਹੀ ਤੂੰ ਇੰਨਾ ਪੀਂਦਾ ਸੀ ਜਾਂ ਇੰਨਾ ਫਸਿਆ ਹੋਇਆ ਸੀ?
ਹੂੰ
ਨਹੀਂ, ਹੌਲੀ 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 ਫਸਦਾ। ਇਸ ਲਈ ਇਹ ਤਾਂ ਇਹ ਹੈ ਕਿ ਇਹ ਤੋਂ ਤਾਂ ਉਨਾ ਹੀ ਡਰਨਾ ਚਾਹੀਦਾ ਜਿਵੇਂ ਅਸੀਂ ਮਤਲਬ ਰੇਲ ਗੱਡੀ ਦੇ ਮੂਹਰੇ 'ਚ ਲੰਘਣ ਤੋਂ ਡਰਦੇ ਹਾਂ।
ਹੂੰ ਹੂੰ
ਜੇ ਤੁਸੀਂ ਬੱਚੇ ਨੂੰ ਇਹ ਸਿਖਾ ਸਕਦੇ ਹੋ ਕਿ ਜਦੋਂ ਰੇਲ ਗੱਡੀ ਲੰਘ ਰਹੀ ਹੈ ਉਹਦੇ ਮੂਹਰੇ 'ਚ ਨਹੀਂ ਜਾਣਾ, ਕਾਰ ਤੇਜ਼ ਆਉਂਦੀ ਉਹਦੇ ਮੂਹਰੇ 'ਚ ਨਹੀਂ ਲੰਘਣਾ, ਹੈ ਨਾ, ਅਤੇ ਕਰੰਟ ਨੂੰ ਹੱਥ ਨਹੀਂ ਲਾਉਣਾ, ਇਹ ਬੱਚੇ ਨੂੰ ਅਸੀਂ ਸਿਖਾਉਂਦੇ ਹਾਂ।
ਹੂੰ
ਬੱਚੇ ਨੂੰ ਤਾਂ ਨਹੀਂ ਪਤਾ, ਉਹ ਤਾਂ ਪਹਿਲਾਂ ਪਹਿਲਾਂ ਉਂਗਲੀਆਂ ਪਾਉਂਦਾ ਉਹਨਾਂ 'ਚ ਜਿਹੜੀਆਂ ਪਲੱਗ ਵਾਲੇ ਨੇ ਨਾ, ਅਸੀਂ ਸਿਖਾਉਂਦੇ ਹਾਂ ਅਤੇ ਅਸੀਂ ਉਹਨੂੰ ਇਹ ਸਿਖਾਉਣਾ ਪਊਗਾ ਸਰ।
ਹੂੰ ਹੂੰ। ਲੱਗਾ। ਅੱਛਾ, ਅੰਮ੍ਰਿਤ ਜੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਤੁਹਾਨੂੰ ਕਿਹੜੇ-ਕਿਹੜੇ ਹਾਲਾਤਾਂ ਵਿੱਚ ਫੜਿਆ ਤੇ ਕਿਸ-ਕਿਸ ਤਰੀਕੇ ਨਾਲ ਤੁਹਾਨੂੰ ਰੋਕਿਆ?
ਨਹੀਂ, ਉਹਦਾ ਜੀ ਐਂ ਸੀ ਕਿ ਉਹ ਹਰ ਰੋਜ਼ ਮੇਰੇ 'ਤੇ ਲੱਗੀ ਰਹਿੰਦੀ ਸੀ। ਮੈਨੂੰ ਲੱਗਦਾ ਉਹਨੇ ਤਾਂ ਜ਼ਿੰਦਗੀ ਜੇ ਜਿਉਣੀ ਹੈ, ਉਹਨੇ ਹੁਣ 6 ਸਾਲਾਂ ਤੋਂ ਮੈਨੂੰ ਲੱਗਦਾ ਉਹਨੂੰ ਲੱਗਦਾ ਹੁਣ ਉਹ ਬਹੁਤ, ਹੁਣ ਉਹ ਕਹਿੰਦੇ ਹੁੰਦੇ ਆ ਵੀ ਜੇ ਜ਼ਿੰਦਗੀ ਹੈਗੀ ਤਾਂ ਮੇਰੀ ਹੈ, ਜੇ ਜ਼ਿੰਦਗੀ ਖੂਬਸੂਰਤ ਜੇ ਕਿਸੇ ਨੂੰ ਕੋਈ ਪੁੱਛੇ ਤਾਂ ਮੈਨੂੰ ਪੁੱਛੇ, ਉਹ ਇਹ ਕਹਿੰਦੀ ਹੈ ਨਾ। ਪਹਿਲਾਂ ਤਾਂ ਉਹਨੇ ਮਤਲਬ ਉਹ ਸਾਰੀ ਦਿਹਾੜੀ ਉਹਦਾ ਇਹੀ ਇੱਕ ਕੁਚੱਕਰ 'ਚ ਸੀ ਕਿ ਅੱਜ ਇਹ ਠੀਕ ਹੈ, ਇਹ ਨਹੀਂ ਠੀਕ, ਇਹਨੇ ਕਿੱਥੇ ਲੁਕੋਇਆ, ਉੱਥੋਂ ਲੱਭਦੀ ਸੀ, ਲੱਭ ਲੈਂਦੀ ਸੀ, ਫਿਰ ਲੜਾਈ ਪੈਂਦੀ ਸੀ, ਫਿਰ ਉਹ ਪੇਕੇ ਚਲੀ ਜਾਂਦੀ, ਰੁੱਸਦੀ ਸੀ। ਮਤਲਬ ਮੈਨੂੰ ਲੱਗਦਾ ਕਿ ਮੈਂ ਨਰਕ ਨਹੀਂ ਭੋਗਿਆ, ਕਿਉਂਕਿ ਮੈਂ ਤਾਂ ਉਸ ਬਿਮਾਰੀ 'ਚ ਫਸਿਆ ਹੋਇਆ ਸੀ। ਨਰਕ ਜੇ ਭੋਗਿਆ ਤਾਂ ਅੰਮ੍ਰਿਤ ਨੇ, ਮੇਰੀ ਮਾਂ ਨੇ ਭੋਗਿਆ। ਹਾਂ, ਮੈਨੂੰ ਇਹ ਗੱਲ ਦੀ ਜ਼ਰੂਰ ਖੁਸ਼ੀ ਹੈ ਕਿ ਜਦੋਂ ਮੇਰੀ ਬੇਟੀ ਮਤਲਬ ਵੱਡੀ ਹੋਈ ਹੈ ਨਾ, ਉਦੋਂ ਮੈਂ ਨਸ਼ਾ ਛੱਡਤਾ। ਅੱਜ ਮੈਂ ਆਪਦੀ ਬੇਟੀ ਲਈ ਹੈ ਨਾ, ਮੈਂ ਹੀਰੋ ਹਾਂ। ਮੈਨੂੰ ਲੱਗਦਾ ਕਿ ਬਾਪ ਦਾ ਆਪਦੀ ਬੇਟੀ ਲਈ, ਆਪਦੇ ਬੱਚਿਆਂ ਲਈ ਹੀਰੋ ਹੀ ਰਹਿਣਾ ਜ਼ਰੂਰੀ ਹੈ ਨਾ। ਉਹ ਡਰੱਗੀ, ਉਹ ਸ਼ਰਾਬੀ ਤਾਂ ਬੱਚੇ ਲਈ ਮਤਲਬ ਬੜੀ ਸਜ਼ਾ ਹੈ, ਉਹ ਬੱਚਾ ਨਹੀਂ, ਉਹ ਨਹੀਂ ਠੀਕ ਰਹਿ ਸਕਦਾ।
ਅੱਛਾ, ਉਹ ਤੁਹਾਡਾ ਆਖਰੀ ਡਿਸੀਜਨ ਕਦੋਂ ਸੀ, ਉਹ ਤੁਹਾਡਾ ਆਖਰੀ ਫੈਸਲਾ ਕਦੋਂ ਸੀ ਕਿ ਨਹੀਂ, ਹੁਣ ਮੈਂ ਬਿਲਕੁਲ ਡਰੱਗਸ ਛੱਡ ਦੇਣੇ ਹੈ, ਇਹ ਮੇਰਾ ਆਖਰੀ ਵਾਰ ਹੈ, ਹੁਣ ਇਸ ਤੋਂ ਬਾਅਦ ਮੈਂ ਕਦੀ ਨਹੀਂ ਕਰੂੰਗਾ?
ਨਹੀਂ, ਇਹ ਲਗਾਤਾਰ ਵੈਸੇ ਤਾਂ ਲਗਾਤਾਰ 16 ਸਾਲ ਚੱਲਿਆ ਕਿ ਰੋਜ਼ ਮੈਂ ਸੋਚਦਾ ਸੀ ਕਿ ਅੱਜ ਛੱਡ ਦੇਣਾ, ਅੱਜ ਛੱਡ ਦੇਣਾ, ਛੱਡਦਾ ਸੀ, ਫਿਰ ਲੱਗਦਾ ਸੀ ਇਹ ਚੱਲਦਾ ਰਹਿੰਦਾ।
ਉਹ ਪਲ ਕਦੋਂ ਆਇਆ ਜ਼ਿੰਦਗੀ ਦੇ ਵਿੱਚ?
ਪਰ ਉਹ ਜਿਹੜਾ ਜਿਵੇਂ ਕਹਿੰਦੇ ਤੁਸੀਂ ਮੋੜ ਆ ਗਿਆ ਹਨਾ, ਉਹ 2016 ਦੀ 16 ਤਰੀਕ ਸੀ, ਸਕੂਲ 'ਚ ਜਿੱਦਣ ਗਿਆ ਸੀ, ਜਦ ਘਰੇ ਮੈਨੂੰ ਫੋਨ ਗਿਆ ਕਿ ਆ ਜਾ ਭਾਈ ਘਰ, ਤੇਰੀ ਨੌਕਰੀ ਜਾਂਦੀ ਆ ਜਾਵੇ ਤੂੰ ਫੇਰ, ਕਿਉਂਕਿ ਮੈਂ ਇੱਕ ਮਹੀਨੇ ਤੋਂ, ਹਾਂ, ਇੱਕ ਮਹੀਨੇ ਤੋਂ ਮੈਂ ਉਹ ਦਵਾਈ ਲੈਣ ਦਾ ਡਰਾਮਾ ਕਰਿਆ ਹੋਇਆ ਸੀ ਕਿ ਮੈਂ ਠੀਕ ਹਾਂ।
ਅੱਛਾ, ਅੰਮ੍ਰਿਤ ਜੀ ਨੇ ਫੋਨ ਕੀਤਾ ਤੁਹਾਨੂੰ? ਅੱਛਾ,
ਤੇ ਉਹ ਉਸ ਤੋਂ ਬਾਅਦ ਫਿਰ ਘਰ ਛੱਡਿਆ 3 ਦਿਨ, ਜਿਹੜਾ ਉਹ ਤੋੜ, ਜਿਹੜਾ ਪੇਨ ਝੱਲੀ ਹੈ ਨਾ, ਪਰ ਫਿਰ ਵੀ ਕਿਸ ਤੋਂ ਮੰਗਵਾ ਕੇ ਕਰ ਲਿਆ।
ਕੀ ਹੁੰਦਾ ਹੈ ਜਦੋਂ ਇੱਕ ਡਰੱਗ ਆਰਟਿਸਟ, ਡਰੱਗਿਸਟ ਜਦੋਂ ਡਰੱਗਸ ਛੱਡਦਾ ਹੈ, ਕੀ ਹੁੰਦਾ ਇੱਕਦਮ? ਤੁਸੀਂ ਕਹਿ ਰਹੇ ਹੋ ਨਾ ਪੇਨ ਹੁੰਦੀ ਹੈ, ਕੀ ਹੁੰਦਾ ਹੈ ਮਤਲਬ?
ਡਰ ਹੁੰਦੇ ਨੇ, ਗੱਲ ਨੂੰ ਬੜੀ ਬਣਾਉਣ ਦੀ ਆਦਤ ਹੁੰਦੀ ਹੈ, ਸੈਂਸਿਟੀਵਿਟੀ ਹੈ ਜਿਹੜੀ ਪਹਿਲਾਂ ਸੁੰਨ ਕਰਕੇ ਰੱਖੀ ਹੁੰਦੀ ਹੈ, ਉਹ ਸੈਂਸਿਟਿਵ ਹੋ ਜਾਂਦਾ। ਮਤਲਬ ਬੰਦੇ ਨੂੰ ਪੇਨ ਹੈ, ਪਸੀਨਾ ਆ ਗਿਆ ਉਹ ਵੀ ਦਰਦ ਹੁੰਦਾ, ਲੱਤਾਂ ਦਰਦ ਕਰੀਆਂ ਉਹ ਵੀ ਹੁੰਦਾ, ਸਿਰ ਦਰਦ, ਉਬਾਸੀ ਆਈ, ਹਰ ਚੀਜ਼ ਨੂੰ ਵੱਡੀ, ਮਤਲਬ ਰਾਈ ਦਾ ਪਹਾੜ ਜੇ ਕੋਈ ਪੁੱਛੇ ਤਾਂ ਅਮਲੀ ਬਣਾਉਂਦਾ, ਐਡਿਕਟ ਹੈ ਜਿਹੜਾ ਉਹ ਬਣਾਉਂਦਾ ਅਸਲ 'ਚ ਰਾਈ ਦਾ ਪਹਾੜ।
ਹੂੰ।
ਜਦ ਕਿ ਕਿਸੇ ਨੂੰ ਟਾਈਫਾਇਡ ਹੋ ਗਿਆ, 2 ਮਹੀਨੇ ਟਾਈਫਾਇਡ ਰਿਹਾ, ਉਹ ਜਿੰਨਾ ਉਹ ਕਮਜ਼ੋਰ ਹੁੰਦਾ ਉਨਾ ਡਰੱਗ ਐਡਿਕਟ ਸਰੀਰਕ ਤੌਰ 'ਤੇ ਕਮਜ਼ੋਰ ਨਹੀਂ ਹੁੰਦਾ।
ਅੱਛਾ।
ਹਾਂ, ਪਰ ਉਹ ਉਹਨੂੰ ਪਤਾ ਹੁੰਦਾ ਕਿਉਂਕਿ ਮੈਨੂੰ ਟਾਈਫਾਇਡ ਹੈ, ਮੈਂ ਇਹ 'ਚੋਂ ਰਿਕਵਰੀ ਕਰ ਲੈਣੀ ਹੈ, ਉਹ 2-4 ਦਿਨਾਂ 'ਚ ਉਹ ਤੰਦਰੁਸਤ ਹੁੰਦਾ ਹੁੰਦਾ ਹੋ ਜਾਂਦਾ।
ਹੂੰ
ਪਰ ਅਮਲੀ ਬੰਦਾ ਅੰਦਰੋਂ ਡਰਿਆ ਹੁੰਦਾ, ਐਡਿਕਟ ਬੰਦਾ ਨਾ ਅੰਦਰੋਂ ਡਰਿਆ ਬਹੁਤ ਹੁੰਦਾ, ਉਹ ਹਰ ਚੀਜ਼ ਨੂੰ ਉਹਦੇ ਨਾਲ ਜੋੜਦਾ ਕਿ ਮੈਂ ਨਹੀਂ ਹੁਣ ਠੀਕ ਹੋ ਸਕਦਾ, ਮੇਰਾ ਇਹ ਠੀਕ ਹੀ ਨਹੀਂ ਹੋਣਾ। ਉਹ ਇੰਨਾ ਕਾਹਲਾ ਪੈ ਜਾਂਦਾ, ਉਹ ਦੁਬਾਰੇ ਫੇਰ ਕਰ ਲੈਂਦਾ, ਉਹ ਡਰਦਾ ਹੀ ਇੰਨਾ।
ਹੂੰ। ਅੱਛਾ, ਇੱਦਾਂ ਤੁਹਾਡੇ ਨਾਲ ਹੋਇਆ ਕਿ ਤੁਸੀਂ ਛੱਡਣ ਦੀ ਕੋਸ਼ਿਸ਼ ਕਰਦੇ ਸੀ ਤੇ ਦੁਬਾਰਾ ਦੁਬਾਰਾ ਡਰੱਗਸ ਕਰਦੇ ਸੀ ਫਿਰ?
ਉਹ ਮੈਨੂੰ ਲੱਗਦਾ ਮੇਰੇ ਨਾਲ ਇਕੱਲੇ ਨਾਲ ਨਹੀਂ, ਇਹ ਸਾਰਿਆਂ ਨਾਲ ਹੁੰਦਾ। ਮੈਂ ਉਸ ਦਿਨ ਵੀ ਜਦੋਂ 16 2 2016 ਨੂੰ 16 ਅਪ੍ਰੈਲ ਦੀ ਗੱਲ ਹੈ, ਹਨਾ, ਜਦੋਂ ਘਰੇ ਫੜਿਆ ਗਿਆ ਸੀ ਲਾਸਟ ਟਾਈਮ, ਤੇ ਉਹ 3 ਦਿਨ ਮੈਂ ਤੋੜ ਪੇਨ ਉਹ ਝੱਲੀ।
ਹੂੰ ਹੂੰ ਅੱਛਾ।
ਪਰ ਮੈਂ ਫੇਰ ਵੀ ਜਦੋਂ ਡਿਊਟੀ ਗਈ ਤੇ ਮੈਂ ਆਪਦੇ ਕਿਸੇ ਦੋਸਤ ਨੂੰ ਫੋਨ ਕਰਿਆ, ਕਿਤੋਂ ਮਰਜ਼ੀ ਲਿਆ ਕੇ ਦੇ, ਮੈਂ ਫੇਰ ਵੀ ਕਰ ਲਿਆ। ਮਤਲਬ ਘਬਰਾਹਟ, ਡਰ ਹੈ ਨਾ ਜਿਹੜਾ। ਫਿਰ ਰੀਹੈਬ 'ਚ ਗਿਆ ਥੋੜ੍ਹੇ ਦਿਨ, ਰੀਹੈਬ ਸੈਂਟਰ 'ਚ ਉਹ ਤੋੜ ਝੱਲ ਕੇ ਆਇਆ। ਫਿਰ ਇੱਕ ਉਹ ਗਰੁੱਪ ਜਿਹੜਾ ਹੈਲਪ ਗਰੁੱਪ ਹੈ ਨਾ,
ਰਿਹੈਬ ਦੇ ਵਿੱਚ ਕਿਹੋ ਜਿਹਾ ਟ੍ਰੀਟਮੈਂਟ ਮਿਲਦਾ ਸੀ?
ਮੈਨੂੰ ਲੋਕਾਂ ਦਾ ਤਾਂ ਪਤਾ ਨਹੀਂ, ਪਰ ਮੈਨੂੰ ਠੀਕ ਮਿਲਿਆ।
ਨਹੀਂ, ਕੀ ਕਰਦੇ ਸੀ ਰਿਹੈਬ 'ਚ ਕਿ ਤੁਸੀਂ ਡਰੱਗਸ ਤੋਂ ਬਾਹਰ ਆਓ?
ਨਹੀਂ, ਇੱਕ ਤਾਂ ਮੈਡੀਸਨ ਦਿੰਦੇ ਸੀ, ਜੇ ਤੋੜ ਲੱਗਦੀ ਤਾਂ ਮਸਾਜ ਕਰਦੇ ਸੀ, ਬੈਠ ਕੇ ਗੱਲਾਂ ਬਾਤਾਂ ਕਰਦੇ ਸੀ, ਨੀਂਦ ਨਹੀਂ ਆਉਂਦੀ ਸੀ ਤਾਂ ਗੱਲਾਂ ਬਾਤਾਂ ਕਰਦੇ ਸੀ।
ਹੂੰ
ਉਹ ਇੱਕ ਮਤਲਬ ਮਾਹੌਲ ਐਵੇਂ ਦਾ ਹੁੰਦਾ। ਮੈਂ ਨਹੀਂ ਕਹਿੰਦਾ ਰੀਹੈਬ ਜਾਣਾ ਚਾਹੀਦਾ, ਮੈਂ ਤਾਂ ਕਹਿੰਦਾ ਤੁਸੀਂ ਰੀਹੈਬ ਤੋਂ ਬਿਨਾਂ ਵੀ ਠੀਕ ਹੋ ਸਕਦੇ ਹੋ, ਹੈ ਨਾ।
ਹੂੰ ਹੂੰ
ਪਰ ਐਂ ਆ ਵੀ ਮੈਂ ਗਿਆ ਸੀ, ਮੈਂ ਆਪਣੀ ਗੱਲ ਦੱਸਦਾ ਕਿਉਂਕਿ ਮੇਰੇ ਤੋਂ ਤੋੜ ਘਰ ਨਹੀਂ ਝੱਲੀ ਗਈ ਸੀ। ਮੈਂ ਰੀਹੈਬ 'ਚ ਗਿਆ ਸੀ, 10 ਦਿਨ ਲਾ ਕੇ ਆਇਆ, ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਲਗਾਤਾਰ ਉਸ ਗਰੁੱਪ ਨਾਲ ਜੁੜਿਆ ਹੋਇਆ ਜਿਹੜਾ ਵਰਲਡ ਲੈਵਲ ਦਾ ਗਰੁੱਪ ਹੈ, ਜਿਹੜਾ ਅਸੀਂ ਔਨਲਾਈਨ ਕਾਉਂਸਲਿੰਗ ਵੀ ਕਰਦੇ ਹਾਂ, ਫਿਜ਼ੀਕਲ ਬੈਠ ਕੇ ਵੀ ਆਪਸ ਵਿੱਚ ਸ਼ੇਅਰਿੰਗ ਕਰਦੇ ਹਾਂ।
ਹੂੰ
ਉਹਦੇ ਕਰਕੇ ਹੀ ਮੈਂ ਹੁਣ ਤੱਕ ਜਿਹੜਾ ਠੀਕ ਹੈ, ਅਤੇ ਮੈਨੂੰ ਫੈਮਿਲੀ ਸਪੋਰਟ ਬਹੁਤ ਮਿਲੀ ਆ।
ਹੂੰ ਹੂੰ ਤੇ ਉਸ ਤੋਂ ਬਾਅਦ ਫਿਰ ਤੁਸੀਂ ਕਦੇ ਵੀ ਡਰੱਗਸ ਨਹੀਂ ਕੀਤੇ?
ਨਹੀਂ, ਅਮਲੀ ਬੰਦਾ ਜੀ ਦੇਖੋ ਇਹ ਝੂਠ ਹੈ ਕਿ ਉਹ ਕਹਿੰਦਾ ਕਿ ਹੁਣ ਮੈਂ ਕਦੇ ਕਦੇ ਬੀਅਰ ਪੀਂਦਾ, ਕਦੇ ਫੀਮ ਖਾ ਲੈਂਦਾ, ਹੁਣ ਮੈਂ ਪੱਕੀ ਨਹੀਂ ਖਾਂਦਾ, ਇਹ ਝੂਠ ਹੈ।
ਅੱਛਾ।
ਜਾਂ ਤਾਂ ਉਹ ਛੱਡੂਗਾ ਜਾਂ ਉਹ ਲੱਗਿਆ ਰਹੂਗਾ।
ਮਤਲਬ ਤੁਸੀਂ ਪੂਰੇ ਤਰੀਕੇ ਨਾਲ ਹੁਣ ਕਲੀਨ ਹੋ?
ਮਤਲਬ 100% ਕਲੀਨ ਰਹਿ ਕੇ ਹੀ ਕਲੀਨ ਰਿਹਾ ਜਾਊਗਾ, ਵਿੱਚ ਵਿੱਚ ਦੀ ਕਰਕੇ ਤੁਸੀਂ ਕਲੀਨ ਨਹੀਂ ਰਹਿ ਸਕਦੇ, ਫਿਰ ਉੱਥੇ ਹੀ ਚਲੇ ਜਾਓਗੇ, ਕਿਉਂਕਿ ਮੋਰ ਮੋਰ ਦੀ ਬਿਮਾਰੀ ਹੈ ਇਹ। ਦੁਬਾਰੇ ਉਸੇ ਜੇ ਕਿਤੇ ਕਦੇ ਕਦੇ ਵਾਲੇ ਹੁੰਦੇ ਮੰਨ ਲਓ ਕੋਈ, ਫਿਰ ਉਹ ਫਿਰ ਲੱਗਦਾ ਹੀ ਨਾ, ਫਿਰ ਤੋਂ ਪਹਿਲਾਂ ਹੀ ਠੀਕ ਸੀ।
ਹੂੰ ਹਾਂ, ਬਟ ਅਕਸਰ ਕਿਹਾ ਜਾਂਦਾ ਹੈ ਕਿ ਜਿਹੜਾ ਨਸ਼ੇੜੀ ਬੰਦਾ ਹੁੰਦਾ ਹੈ ਨਾ, ਉਹ ਕਦੇ ਵੀ ਨਸ਼ੇ ਨਹੀਂ ਛੱਡ ਸਕਦਾ। ਕਹਿੰਦੇ ਨੇ ਉਹ 1 ਸਾਲ ਛੱਡ ਦੇਗਾ, 2 ਸਾਲ ਛੱਡ ਦੇਗਾ, ਪਰ ਕਦੀ ਨਾ ਕਦੀ ਉਹ ਫੇਰ ਤੋਂ ਲੱਗ ਜਾਏਗਾ। ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ?
ਹਾਂ, ਇਹ ਸੰਭਾਵਨਾ ਬਿਲਕੁਲ ਸਹੀ ਹੈ। ਇਹ ਹੈਗੀ ਕਿ ਉਹ ਜੇ ਅਪਡੇਟ ਨਹੀਂ ਰਹੂਗਾ, ਅਪਡੇਟ ਮਤਲਬ ਉਹ ਰੋਜ਼ ਚੇਤੇ ਨਹੀਂ ਰੱਖੂਗਾ ਕਿ ਮੈਨੂੰ ਇਹ ਬਿਮਾਰੀ ਹੈ, ਜੇ ਉਹਦੇ ਮਨ 'ਚ ਇਹ ਨਹੀਂ ਬੈਠੂਗੀ ਕਿ ਮੈਨੂੰ ਇਹ ਬਿਮਾਰੀ ਹੈ, ਮੈਨੂੰ ਫੇਰ ਚੁੰਬੜ ਜੂਗੀ, ਤਾਂ ਉਹਨੂੰ ਫੇਰ ਸੱਚੀਓ ਚੁੰਬੜ ਜੂਗੀ।
ਹਾਂ। ਹੂੰ ਹੂੰ
ਜੇ ਬੰਦਾ ਭੁੱਲ ਜਾਵੇ, ਮੰਨ ਲਓ ਮੈਂ ਅੱਜ ਭੁੱਲ ਜਾਂਦਾ ਕਿ ਮੈਨੂੰ ਹੁਣ ਕਦੇ ਵੀ ਨਸ਼ਾ ਨਹੀਂ ਹੋਊਗਾ ਮੈਨੂੰ, ਹੈ ਨਾ, ਮੈਂ ਆਮ ਲੋਕਾਂ ਵਰਗਾ ਹੀ ਹਾਂ। ਮੈਂ ਵੀ ਫਿਰ ਜਦੋਂ ਮੰਨ ਲਓ ਫਿਲਮ ਦੀ ਡੀਲ ਹੋਈ, ਜਿੱਦਣ ਜਿੱਦਣ ਫਿਲਮ ਦੀ ਗੱਲਬਾਤ ਹੋਈ, ਉੱਦਣ ਕੋਈ ਬੈਠਾ ਸੀ, ਕਹਿੰਦਾ ਯਾਰ ਬੀਅਰ ਤਾਂ ਪੀ ਲੈ। ਜੇ ਮੰਨ ਲਓ ਮੈਂ ਭੁੱਲਿਆ ਹੁੰਦਾ ਤਾਂ ਮੈਂ ਬੀਅਰ ਪੀ ਲੈਂਦਾ।
ਹੂੰ ਹੂੰ
ਤਾਂ ਫਿਰ ਉਹ ਕਹਿੰਦਾ ਜੇ ਬੀਅਰ ਨਹੀਂ ਪੀਣੀ ਤਾਂ ਸ਼ੈਂਪੀਅਨ ਹੀ ਪੀ ਲੈ, ਇਹ ਤਾਂ ਵਿਦਆਊਟ ਅਲਕੋਹਲ ਹੈ।
ਹੂੰ
ਆਪਾਂ ਮਤਲਬ ਕਿ ਚੰਗੀ ਸ਼ੁਰੂਆਤ ਹੋਈ ਹੈ ਨਾ। ਮਤਲਬ ਮੇਰੇ ਚੇਤੇ ਹੈ ਕਿ ਮੈਨੂੰ ਸ਼ੈਂਪੀਅਨ ਅਲਕੋਹਲ ਚਾਹੇ ਉਹਦਾ ਨਾਮ ਵੀ ਨਾ ਹੋਵੇ ਉਹ 'ਚ, ਮੈਂ ਉਹ ਵੀ ਨਹੀਂ ਪੀਣਾ।
ਹੂੰ ਹੂੰ
ਜਿੱਦਣ ਮੈਂ ਭੁੱਲ ਗਿਆ ਤੇ ਮੈਂ ਫਿਰ ਦੁਬਾਰੇ ਉੱਥੇ ਚਲੇ ਜਾਊਂ, ਮੈਂ ਛੋਟ ਨਹੀਂ ਦੇ ਸਕਦਾ। ਮਤਲਬ ਮੇਰਾ ਇਹ ਆਪਣਾ ਨਿੱਜੀ ਤਜਰਬਾ।
ਅੱਛਾ, ਤੁਸੀਂ ਆਪਣੇ ਆਪ ਨੂੰ ਕਿੰਨਾ ਲੱਕੀ ਸਮਝਦੇ ਹੋ ਕਿ ਤੁਸੀਂ ਇਸ ਦਲਦਲ ਤੋਂ ਬਾਹਰ ਆ ਸਕੇ? ਕਈਆਂ ਨੂੰ ਤਾਂ ਆਉਣ ਦਾ ਮੌਕਾ ਵੀ ਨਹੀਂ ਮਿਲਦਾ ਤੇ ਉਹ ਦਮ ਤੋੜ ਦਿੰਦੇ ਨੇ।
ਹਾਂ, ਮੈਂ ਜਦੋਂ ਸਵੇਰੇ ਗਰਾਊਂਡ ਜਾਂਦਾ, ਮੈਂ ਹੁਣ ਸਵੇਰੇ ਵੀ ਪ੍ਰੈਕਟਿਸ ਕਰਾਉਣਾ ਬੱਚਿਆਂ ਨੂੰ, ਪੇਪਰਾਂ ਕਰਕੇ ਬੰਦਾ, ਸ਼ਾਮ ਨੂੰ ਵੀ ਮੇਰੇ ਸਕੂਲ ਦੇ ਬੱਚਿਆਂ ਨੂੰ, ਹੈ ਨਾ।
ਹੂੰ ਹੂੰ
ਤਾਂ ਜਦ ਮੈਂ ਉਹਨਾਂ ਨਾਲ ਖੇਡਦਾ, ਫਿਰ ਮੈਂ ਸੋਚਦਾ ਹੁੰਦਾ ਕਿ ਯਾਰ ਵੀ ਮੈਂ ਹੁਣ ਕੋਈ ਨਸ਼ਾ ਨਹੀਂ ਕਰਿਆ ਹੋਇਆ, ਕੋਈ ਐਕਸਟਰਾ ਪਦਾਰਥ ਨਹੀਂ, ਮੈਂ ਬੱਚਿਆਂ ਨਾਲ ਉਨੇ ਹੀ ਜਿਹੜੇ ਮੇਰੇ ਕੋਲ ਪਲੱਸ 2 ਵਾਲੇ ਬੱਚੇ ਨੇ, 11ਵੀਂ 12ਵੀਂ ਵਾਲੇ, ਉਹਨਾਂ ਦੇ ਵਿੱਚ ਖੇਡਦਾ ਹੈ ਨਾ।
ਹਾਂਜੀ।
ਤੇ ਫਿਰ ਸ਼ੁਕਰੀਆ ਅਦਾ ਕਰਦਾ। ਫਿਰ ਉਹ ਜਿਹੜੇ ਬੰਦੇ ਨੇ ਮੈਸੇਜ ਦਿੱਤਾ ਸੀ ਕਿ ਆ ਜਾ ਹਨਾ, ਤੈਨੂੰ ਰੀਹੈਬ ਤੇਰੀ ਤੋੜ ਕਟਾ ਕੇ ਤੂੰ ਐਵੇਂ ਐਵੇਂ ਕਰਕੇ ਇਸ ਗਰੁੱਪ ਨਾਲ ਜੁੜ, ਮੈਂ ਉਹਨੂੰ ਕਾਲ ਕਰਕੇ ਉਹਨੂੰ ਧੰਨਵਾਦ ਕਰਦਾ।
ਹਾਂ।
ਫਿਰ ਉਹਦੇ ਨਾਲ ਮਜ਼ਾਕ ਕਰਦਾ ਕਿ ਯਾਰ ਤੂੰ ਸਹੀ ਕਿਹਾ ਸੀ ਕਿ ਸੁਚੇਤ ਰਹਿ, ਡਰ ਕੇ ਰਹਿ। ਮਤਲਬ ਉਹ ਮੈਨੂੰ ਇਹ ਕਹਿੰਦਾ ਸੀ ਆਪਾਂ ਕਿਸੇ ਚੀਜ਼ ਤੋਂ ਡਰਨਾ, ਆਪਾਂ ਨਸ਼ੇ ਤੋਂ ਉਨਾ ਹੀ ਡਰਨਾ ਜਿੰਨਾ ਸੱਪ ਤੋਂ ਡਰਦੇ ਹਾਂ।
ਹੂੰ।
ਹਾਂ, ਤੇ ਅੱਜ ਫਿਰ ਉਹ ਫਿਰ ਬਹੁਤ ਸ਼ੁਕਰੀਆ ਅਦਾ ਹੁੰਦਾ।
ਅੱਛਾ, ਕਦੇ ਬੈਠ ਕੇ ਰਿਗਰੈਟ ਹੁੰਦਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ 16 ਸਾਲ ਵੇਸਟ ਕਰਤੇ?
ਹਾਂ, ਉਹ ਬਹੁਤ ਭੈੜਾ ਹੁੰਦਾ। ਉਹ ਇਹ ਹੁੰਦਾ ਹੈ ਕਿ ਮਤਲਬ ਮੇਰੀ ਬੀਬੀ, ਮੇਰੀ ਮਾਂ ਨੇ ਹੈ ਨਾ ਬਹੁਤ ਔਖਾ ਮੈਨੂੰ ਬੜੀਆਂ ਸੁੱਖਾਂ ਸੁੱਖੀਆਂ, ਬੜੀਆਂ ਮਤਲਬ ਜਿੰਨੀਆਂ ਵੀ ਮਨੌਤਾਂ ਦੁਨੀਆ 'ਚ ਹੋ ਸਕਦੀਆਂ ਨੇ ਇੱਕ ਬੱਚੇ ਲਈ, ਬੱਚੇ ਬਚਣ ਲਈ, ਬੱਚੇ ਹੋਣ ਲਈ ਨਹੀਂ, ਪੈਦਾ ਹੋਣ ਲਈ ਨਹੀਂ, ਬੱਚੇ ਬਚਣ ਲਈ। ਮੇਰੇ ਤੋਂ ਤਿੰਨ ਮੇਰੇ ਤੋਂ ਵੱਡੇ ਸੀ ਜਿਹੜੇ, ਉਹਨਾਂ ਦੀ ਡੈਥ ਹੋ ਗਈ ਸੀ, ਕੋਈ ਮਹੀਨੇ ਦਾ, ਕੋਈ 4 ਮਹੀਨੇ ਦਾ, ਹੈ ਨਾ। ਮੈਂ ਬਹੁਤ ਔਖਾ, ਮਤਲਬ ਇਹ ਸੀ ਕਿ ਇਹਨੇ ਬਚਣਾ ਨਹੀਂ। ਫਿਰ ਉਹ ਸਾਰੀਆਂ ਰੀਤੀ ਰਿਵਾਜ ਜੋ ਹੁੰਦੇ ਨੇ, ਜਿੰਨੀਆਂ ਵੀ ਅੰਧ ਵਿਸ਼ਵਾਸ ਹੈ ਨਾ, ਉਹ ਮੇਰੇ ਤੇ ਵਰਤੇ ਹੈ ਨਾ।
ਅੱਛਾ।
ਤੇ ਉਹ ਫਿਰ ਉਹਨੇ ਮਤਲਬ ਕਿੰਨਾ ਪਿਆਰਾ ਹੋਊਗਾ ਮੈਂ ਉਹਨੂੰ, ਹੈ ਨਾ। ਉਦੋਂ ਇੱਕ ਤਾਂ ਇਕੱਲਾ ਬੱਚਾ ਨਹੀਂ ਸੀ ਹੁੰਦਾ, ਇਕੱਲਾ ਭਾਈ ਨਹੀਂ ਸੀ ਹੁੰਦਾ, ਹੈ ਨਾ, ਦੋ ਤਿੰਨ ਪੱਕੇ ਹੁੰਦੇ ਸੀ।
ਹੂੰ।
ਮੇਰੇ ਚਾਚੇ ਦੇ ਇੱਕ ਦੇ ਦੋ ਨੇ, ਇੱਕ ਦੇ ਚਾਰ ਨੇ, ਇੱਕ ਦੇ ਪੰਜ ਨੇ, ਹੈ ਨਾ।
ਹੂੰ।
ਅਸੀਂ ਇੰਨੇ ਨਹੀਂ ਹੁੰਦੇ ਸੀ। ਮੈਂ ਜਾਣੀ ਇਕੱਲਾ ਇਕੱਲਾ, ਮੈਂ ਕਿੰਨਾ ਲਾਡਲਾ ਸੀ ਸਾਰੇ ਪਿੰਡ ਦਾ, ਘਰਦਿਆਂ ਦਾ, ਹੈ ਨਾ। ਪਰ ਮੈਂ ਇੱਕ ਵਾਰ ਇਹ ਵੀ ਦੇਖਿਆ ਕਿ ਮੈਂ ਪਿਆ ਸੀ, ਬੀਬੀ ਨੂੰ ਐਂ ਸੀ ਸੁੱਤਾ ਪਿਆ, ਉਹ ਬਾਬੇ ਨਾਨਕ ਦੀ ਫੋਟੋ ਮੂਹਰੇ ਹੈ ਨਾ ਖੜੀ ਕਹਿੰਦੀ ਸੀ ਵੀ ਇਹਨੂੰ ਚੱਕ ਲੈ, ਮਤਲਬ ਉਹ ਇੰਨੀ ਦੁਖੀ ਸੀ ਮੇਰੇ ਤੋਂ, ਹੈ ਨਾ।
ਹੂੰ। ਅੱਛਾ।
ਮੈਨੂੰ ਲੱਗਦਾ ਕਿ ਇਹ ਮੇਰਾ ਲਾਸ ਹੈ। ਮੈਂ ਜੇ ਪਦਾਰਥ ਲਾਸ ਨਹੀਂ ਗਿਣਦਾ ਕਿ ਮੈਂ ਪੈਸਾ ਇੰਨਾ ਖਰਾਬ ਕਰਿਆ, ਜੋ ਜੋ ਕਰਿਆ, ਹੈ ਨਾ, ਤੇ ਮੈਂ ਇਹ ਵੀ ਐਡਾ ਵੱਡੀ ਗੱਲ ਨਹੀਂ ਗਿਣਦਾ ਕਿ ਜੇ ਮੈਂ ਖੇਡਦਾ ਰਹਿੰਦਾ ਤਾਂ ਅੱਜ ਮੈਂ ਵੱਡਾ ਪਲੇਅਰ ਹੁੰਦਾ, ਹੈ ਨਾ, ਕਿਸੇ ਹੋਰ ਜਗ੍ਹਾ ਵੀ ਹੋ ਜਾਂਦਾ, ਹੈ ਨਾ। ਪਰ ਮੈਂ ਉਹ ਲਾਸ ਗਿਣਦਾ ਕਿ ਮਾਂ ਜਿਹੜੀ ਮਤਲਬ ਮਾਂ ਕਿੰਨਾ ਕੁ ਝੱਲ ਸਕਦੀ ਹੈ। ਮੇਰੀ ਮਾਂ ਨੇ ਆਮ ਮਾਵਾਂ ਤੋਂ ਜ਼ਿਆਦਾ ਝੱਲਿਆ, ਹੈ ਨਾ।
ਹੂੰ।
ਉਹ ਜਦੋਂ ਮੈਂ ਪੈਦਾ ਹੋਇਆ, ਪੈਦਾ ਹੋਣ ਸਾਰ ਉਹ ਪੈਰਾਂ ਭਾਰ ਬੈਠ ਗਈ ਸੀ।
ਹੂੰ।
ਇੱਕ ਪੌਣਾ ਘੰਟਾ, ਅੱਧਾ ਪੌਣਾ ਘੰਟਾ ਉਹਨੂੰ ਪੈਰਾਂ ਭਾਰ ਬੈਠਣਾ ਪਿਆ ਸੀ ਬੱਚਾ ਜਨਮ ਤੋਂ ਬਾਅਦ, ਤੁਰੰਤ ਬਾਅਦ।
ਹੂੰ।
ਤੇ ਉਹ ਵੀ ਇੱਕ ਗਰੀਬ ਔਰਤ ਜਿਹੜੀ ਪਿੰਡ ਦੀ ਸੀ, ਉਹ ਮੰਜੇ ਤੇ ਬੈਠੀ ਸੀ। ਮੇਰੇ ਤੋਂ ਉਹ ਤੋਂ ਫਿਰ ਮੰਗ ਕੇ ਮੇਰੀ ਮਾਂ ਨੇ ਲਿਆ ਸੀ ਉਹਦੀ ਝੋਲੀ ਪਾ ਕੇ, ਹੈ ਨਾ। ਐਂ ਇੱਕ ਉਹ ਹੈਗੀ ਮਿੱਥ ਹੈਗੀ।
ਅੱਛਾ।
ਤੇ ਜਿਹਨੇ ਇੰਨਾ ਔਖਾ ਮਤਲਬ ਉਸ ਤੋਂ ਬਾਅਦ ਵੀ ਕਿੰਨੀਆਂ ਮਤਲਬ ਆਪਾਂ ਸੋਚ ਵੀ ਨਹੀਂ ਸਕਦੇ ਜਿਹੜੀ ਮਾਂ ਹੈ ਉਹ ਇੰਨਾ ਕਰਦੀ ਹੈ ਨਾ, ਤੇ ਫਿਰ ਉਹੀ ਦੁਆ ਮੰਗੇ ਕਿ ਇਹ ਮਰ ਜਾਵੇ, ਹੈ ਨਾ। ਇਹ ਲਾਸ ਹੈ ਮਤਲਬ ਮੈਨੂੰ ਇਹ ਜਿਹੜਾ ਇੰਟੈਲੈਕਚੁਅਲ ਲਾਸ ਕਹਿ ਲਓ ਜਾਂ ਕਿੱਡਾ ਬੜਾ ਕਹਿ ਲਓ, ਹੈ ਨਾ, ਇਹੀ ਮੈਨੂੰ ਹੁਣ ਉਹ ਰਹਿੰਦਾ ਕਰਦਾ ਕਿ ਯਾਰ ਤੂੰ ਉਧਰ ਨੂੰ ਨਹੀਂ ਜਾਣਾ, ਹੈ ਨਾ।
ਹੂੰ। ਅੱਛਾ, ਅੱਜ ਅਗਰ ਤੁਸੀਂ ਆਪਣੀ ਪੁਰਾਣੀ ਜ਼ਿੰਦਗੀ ਨੂੰ ਦੇਖਦੇ ਹੋ ਤਾਂ ਅੱਜ ਦੀ ਜ਼ਿੰਦਗੀ ਨੂੰ ਦੇਖਦੇ ਹੋ, ਜੋ ਹੁਣ ਤੁਸੀਂ ਪਲ ਬਿਤਾ ਰਹੇ ਹੋ ਆਪਣੀ ਫੈਮਿਲੀ ਦੇ ਨਾਲ, ਤੇ ਬਿਲਕੁਲ ਹੁਣ ਸਭ ਕੁਝ ਸਹੀ ਹੈ, ਤੇ ਕੀ ਮਹਿਸੂਸ ਕਰਦੇ ਹੋ ਫਿਰ?
ਹੁਣ ਸ਼ੁਕਰੀਆ ਅਦਾ ਜੀ, ਹੁਣ ਸ਼ੁਕਰਾਨਾ। ਮਤਲਬ ਮੈਂ ਰੱਬ ਨੂੰ ਨਹੀਂ ਸੀ ਮੰਨਦਾ, ਮੈਂ ਨਾਸਤਿਕ ਸੀ, ਹੈ ਨਾ।
ਅੱਛਾ।
ਹਾਂ ਬਿਲਕੁਲ, ਮੈਂ ਬਿਲਕੁਲ ਮਤਲਬ ਕੱਟੜ ਨਾਸਤਿਕ ਰਿਹਾ ਨਾ, ਪਰ ਅੱਜ ਮੈਨੂੰ ਲੱਗਦਾ ਕਿ ਕੋਈ ਹਾਇਰ ਪਾਵਰ ਹੈ ਜਿਹਨੇ ਜਿਉਂਦਾ ਰੱਖ ਲਿਆ ਮੈਨੂੰ, ਹੈ ਨਾ, ਜਿਹਨੇ ਆਹ ਪਲ ਦਿਖਾਤੇ।
ਅੱਛਾ। ਹਾਂ।
ਮਤਲਬ ਕਿਤੇ ਤਾਂ ਮੈਂ ਰਿਹਾ, ਕਿਉਂਕਿ ਮੈਂ ਤਾਂ ਮੇਰੇ ਜਿਹੜੀਆਂ ਵੇਨ ਸੀ ਉਹ ਗਲ ਗਈਆਂ ਸੀ ਸਾਰੀਆਂ, ਹੈ ਨਾ, ਉਹਨਾਂ 'ਚ ਇੰਜੈਕਸ਼ਨ ਨਹੀਂ ਸੀ ਲੱਗਦਾ।
ਹੂੰ ਹੂੰ।
ਤੇ ਅੱਜ ਵੀ ਜੇ ਮੈਨੂੰ ਬਲੱਡ ਡੋਨੇਟ ਕਰਨਾ ਪੈ ਜਾਵੇ, ਮੇਰੇ ਡੋਨੇਟ ਨਹੀਂ ਹੁੰਦਾ।
ਉਹ ਨਿਸ਼ਾਨ ਹਾਲੇ ਵੀ ਨੇ ਇੰਜੈਕਸ਼ਨਸ ਦੇ?
ਹਾਂ ਹਾਂ ਬਿਲਕੁਲ,
ਕਿਸ ਸਾਈਡ, ਕਿੱਥੇ ਨੇ?
ਦੇਖੋ ਉਹ ਅਜੇ ਵੀ ਨੇ, ਇੱਥੇ ਵੀ ਨੇ, ਅੱਗੇ ਵੀ ਕੁੱਲਿਆਂ 'ਚ ਵੀ, ਹੈ ਨਾ।
ਓਕੇ। ਅੱਛਾ।
ਤੇ ਉਹ ਇੰਨੇ ਇੰਨੇ ਡੂੰਘੇ ਨੇ ਅੰਦਰ ਤੱਕ, ਹੈ ਨਾ। ਤੇ ਮੈਨੂੰ ਲੱਗਦਾ ਕਿ ਮੈਂ ਮਾਰ ਰਿਹਾ ਸੀ, ਮੈਨੂੰ ਕੋਈ ਬਚਾ ਰਿਹਾ ਸੀ, ਹੈ ਨਾ। ਤੇ ਫਿਰ ਸ਼ੁਕਰੀਆ ਅਦਾ ਹੀ ਆ।
ਅੱਛਾ।
ਫਿਰ ਮੈਨੂੰ ਲੱਗਦਾ ਕੋਈ ਹਾਇਰ ਪਾਵਰ ਹੈ ਜਿਹੜੀ ਕਹਿੰਦੀ ਸੀ ਕਿ ਤੂੰ ਜਿਉਣਾ ਤੇ ਤੇਰੀ ਮਾਂ ਨੂੰ, ਤੇਰੀ ਬੇਟੀ ਨੂੰ, ਤੇਰੀ ਵਾਈਫ ਨੂੰ, ਹੈ ਨਾ, ਤਾਂ ਉਹ ਟਾਈਮ ਵੀ ਦਿਖਾਉਣਾ ਕਿ ਤੂੰ ਕੁਛ ਵੀ ਨਸ਼ਾ ਨਹੀਂ ਕਰਦਾ, ਮਤਲਬ ਪੀਂਦਾ, ਇਹ ਵੀ ਤੂੰ ਦਿਖਾਉਣਾ ਨਾ, ਜਿਹੜਾ ਤੂੰ ਕੁਛ ਵੀ ਨਹੀਂ ਸੀ ਛੱਡਦਾ, ਅੱਜ ਤੂੰ ਚਾਹ ਵੀ ਨਹੀਂ ਪੀਂਦਾ।
ਹੂੰ
ਇਹ ਮਤਲਬ ਪਤਾ ਨਹੀਂ ਇਹ ਕਿਵੇਂ ਹੋਇਆ ਜਾਂ ਜੋ ਵੀ ਹੋਇਆ, ਅੱਜ ਮੈਨੂੰ ਜਾਣੀ ਇਹ ਹੈ ਕਿ ਯਾਰ ਕੋਈ ਹੈ, ਕੁਛ ਹੈ ਜਿਹੜਾ ਤੁਹਾਨੂੰ ਬਚਾ ਕੇ ਰੱਖਦਾ, ਸੁਸਾਇਟੀ ਵੀ ਮੰਨ ਲਓ।
ਹੂੰ। ਹੁਣ ਤੁਹਾਡੇ ਤੇ ਬਾਇਓਪਿਕ ਬਣ ਰਹੀ ਹੈ, ਤੁਹਾਡੀ ਕੋਈ ਫਿਲਮ ਮੇਕਰਸ ਦੇ ਨਾਲ ਗੱਲ ਹੋਈ ਕਿ ਨਹੀਂ ਯਾਰ, ਇਸ ਪਾਰਟ ਨੂੰ ਜ਼ਰੂਰ ਰੱਖਣਾ ਫਿਲਮ ਦੇ ਵਿੱਚ, ਜਾਂ ਤੁਸੀਂ ਉਹਨਾਂ ਨੂੰ ਕੋਈ ਸਲਾਹ ਦਿੱਤੀ, ਕੋਈ ਸੁਜੈਸ਼ਨ ਦਿੱਤੀ?
ਹਾਂ ਨਹੀਂ, ਮੈਂ ਫਿਲਮ ਉਦੋਂ ਮੈਨੂੰ ਟੈਕਨੀਕਲੀ ਨਹੀਂ ਸੀ ਪਤਾ ਕਿ ਕੀ ਕੀ ਹੁੰਦਾ, ਨਹੀਂ ਤਾਂ ਮੈਂ ਆਪ ਸਕ੍ਰਿਪਟ ਲਿਖਦਾ, ਹੈ ਨਾ, ਆਪਣੀ ਫਿਲਮ ਦੀ ਆਪ ਸਕ੍ਰਿਪਟ ਲਿਖਦਾ, ਮੈਂ ਹੋਰ ਜੋ ਮੇਰੇ ਅੰਦਰ ਸੀ ਮੈਂ ਹੋਰ ਉਹ ਢੰਗ ਨਾਲ ਲਿਖਦਾ, ਹੈ ਨਾ।
ਅੱਛਾ। ਹੂੰ।
ਪਰ ਉਹ ਮੇਰਾ ਉਹਨਾਂ ਨਾਲ ਇਹ ਸੀ ਕਿ ਫਿਲਮ ਦਾ ਜਿਹੜਾ ਮੈਸੇਜ ਹੈ, ਕਿਤਾਬ ਦਾ ਜਿਹੜਾ, ਮੇਰੀ ਸਟੋਰੀ ਦਾ, ਮੇਰੀ ਕਹਾਣੀ ਦਾ ਜਿਹੜਾ ਮੈਸੇਜ ਹੈ, ਉਹ ਕਨਵੇ ਹੋ ਜਾਵੇ, ਹੈ ਨਾ, ਕਿ ਛੱਡ ਕੇ ਰੱਖਿਆ ਜਾ ਸਕਦਾ ਤੇ ਇਸ ਤਰ੍ਹਾਂ ਛੱਡ ਕੇ ਰੱਖਿਆ ਜਾ ਸਕਦਾ, ਹੈ ਨਾ, ਤੇ ਇਸ ਤਰ੍ਹਾਂ ਲੋਕ ਲੱਗਦੇ ਨੇ ਉਹ ਨਾ ਲੱਗਣ।
ਅੱਛਾ। ਹੂੰ।
ਉਹ ਜਿਹੜਾ ਜਾਣੀ ਰੂਹ ਹੈ ਜਿਹੜੀ ਉਹਦੀ, ਜਿਹੜੀ ਕਿਤਾਬ ਦੀ ਜਾਂ ਮੇਰੀ ਲਾਈਫ ਦੀ, ਜਿਹੜੀ ਮੈਂ ਕਹਿਣੀ ਚਾਹੁੰਦਾ ਸੀ ਕਿ ਉਹ ਕਹੀ ਜਾਵੇ, ਉਹ ਇਹਨਾਂ ਨੇ ਮੇਰੇ ਨਾਲ ਨਿਭਾਇਆ ਕਿ ਇਹਨਾਂ ਨੇ ਉਹ ਕਹੀ ਆ ਬੜੇ ਜ਼ੋਰਦਾਰ ਢੰਗ ਨਾਲ। ਇਸ
ਅੱਛਾ, ਇਸ ਕਿਤਾਬ ਦਾ ਟਾਈਟਲ ਸ਼ਰਾਰਤੀ ਤੱਤ ਕਿਉਂ ਰੱਖਿਆ ਗਿਆ ਸੀ? ਤੁਸੀਂ ਕਾਫੀ ਜ਼ਿਆਦਾ ਸ਼ਰਾਰਤੀ ਸੀ?
ਨਹੀਂ, ਉਸ ਪੱਖ ਤੋਂ ਲੈ ਕੇ ਸ਼ਰਾਰਤੀ ਤੱਤ ਨਹੀਂ ਸੀ ਰੱਖਿਆ ਗਿਆ।
ਅੱਛਾ।
ਐਕਚੁਅਲੀ ਅਸੀਂ ਜਦੋਂ ਕਾਲਜ ਪੜ੍ਹਦੇ ਸੀ, ਸਾਡੀ ਬਾਹਰ ਕਿਤੇ ਲੜਾਈ ਹੋ ਗਈ, ਪੁਲਿਸ ਕੇਸ ਬਣਿਆ, ਸਾਨੂੰ ਸਸਪੈਂਡ ਕਰਤਾ ਕਾਲਜ ਚੋਂ।
ਅੱਛਾ।
ਫਿਰ ਉਹ ਸਾਰਿਆਂ ਦੇ ਪੇਰੈਂਟਸ ਬੁਲਾਏ, ਅਸੀਂ ਨਹੀਂ ਬੁਲਾ ਰਹੇ ਸੀ ਕਿਉਂਕਿ ਅਸੀਂ ਪੇਰੈਂਟਸ ਪਹਿਲਾਂ ਨਕਲੀ ਪੇਰੈਂਟਸ ਬਣਾ ਕੇ ਲੈ ਜਾਂਦੇ ਸੀ, ਨਾ। ਤੇ ਫਿਰ ਉਹ ਸੀ ਵੀ ਇਸ ਵਾਰ ਇਹਨਾਂ ਦੇ ਅਸਲੀ ਪੇਰੈਂਟਸ ਹੀ ਆਉਣਗੇ, ਰਿਕੋਗਨਾਈਜ਼ ਕਰਕੇ ਫਿਰ ਗੱਲਬਾਤ ਹੋਊਗੀ।
ਅੱਛਾ। ਅੱਛਾ।
ਤੇ ਉਹ ਮੈਂ ਲੈ ਕੇ ਨਹੀਂ ਸੀ ਆਉਣਾ ਮਾਤਾ ਨੂੰ, ਹੈ ਨਾ, ਬੀਬੀ ਨੂੰ, ਕਿਉਂਕਿ ਬੀਬੀ ਤਾਂ ਮੇਰੀ ਕਦੇ ਪ੍ਰਾਇਮਰੀ ਸਕੂਲ ਵੀ ਨਹੀਂ ਸੀ ਗਈ। ਤੇ ਉਹ ਮੇਰਾ ਕਾਲਜ ਹੈ ਨਾ, ਮੈਨੂੰ ਪਤਾ ਸੀ ਉਹ ਬਹੁਤ ਕੁਝ ਪੁੱਛਣਗੇ ਉਹ ਇਹਨੂੰ ਬੀਬੀ ਨੂੰ, ਹੈ ਨਾ, ਵੀ ਹਰਾਸ਼ ਹੋਊ, ਹੈ ਨਾ।
ਹੂੰ
ਫਿਰ ਵੀ ਮਾਂ ਤਾਂ ਮਾਂ ਹੀ ਹੁੰਦੀ ਆ, ਚਾਹੇ ਬੰਦਾ ਗੁੰਡਾ ਹੈ, ਅਮਲੀ ਹੈ, ਕੁਛ ਹੈ ਨਾ, ਮਾਂ ਤਾਂ ਉਹਦੀ ਮਾਂ ਹੀ ਹੁੰਦੀ ਆ। ਤੇ ਪਰ ਉਹ ਮੇਰਾ ਦੋਸਤ ਹੈ ਮਿੱਤਰ ਟਿਵਾਣਾ, ਕਿਤਾਬ ਫਿਲਮ 'ਚ ਵੀ ਉਹਦਾ ਰੋਲ ਹੈਗਾ, ਹੈ ਨਾ। ਤੇ ਉਹਨੂੰ ਕਹਿ ਕੇ ਉਹਨਾਂ ਨੇ ਪ੍ਰੋਫੈਸਰਾਂ ਨੇ, ਹੈ ਨਾ, ਕਿ ਤੂੰ ਲੈ ਆ ਤਾਂ ਇਹ ਬਚੂ, ਨਹੀਂ ਇਹਦੇ ਅੱਗੇ ਪੇਪਰ ਆ ਗਏ ਸੀ, ਐਗਜ਼ਾਮ ਸੀ, ਹੈ ਨਾ, ਵੀ ਨਹੀਂ ਇਹਨੂੰ ਐਗਜ਼ਾਮ ਨਹੀਂ ਦੇਣ ਦੇਣੇ।
ਹਾਂ।
ਉਹ ਬੁਲਾਇਆ, ਮਾਤਾ ਉੱਥੇ ਬੈਠੀ, ਮੈਨੂੰ ਵੀ ਕੋਲ ਬੁਲਾਇਆ, ਕਹਿੰਦੇ ਤੈਨੂੰ ਆਫਿਸ ਬੁਲਾਇਆ। ਮੈਂ ਹੋਸਟਲ ਸੀ, ਹੋਸਟਲ ਸਾਡਾ ਬੈਨ ਸੀ, ਅਸੀਂ ਵੈਸੇ ਹੀ ਬੈਠੇ ਸੀ। ਜਦ ਮੈਂ ਗਿਆ ਉੱਥੇ ਬੀਬੀ ਬੈਠੀ ਹੈ ਨਾ, ਉਹ ਸਾਰੇ ਪ੍ਰੋਫੈਸਰ ਆਲੇ ਦੁਆਲੇ, ਬੀਬੀ ਗੱਭੇ ਹੈ ਨਾ। ਬੀਬੀ ਵਿਚਾਰੀ ਨਾ ਉਹਨੇ ਕਦੇ ਦੇਖਿਆ ਸੀ ਇੰਨੇ ਇੰਨੇ ਲੋਕ ਹੈ ਨਾ, ਐਂ ਗੱਲ ਕਰਨੀ।
ਹੂੰ।
ਤਾਂ ਉਹ ਬੀਬੀ ਕਹਿੰਦੇ, ਉਹਨਾਂ ਨੇ ਪੁੱਛਿਆ ਵੀ ਇਹਨੂੰ ਪੈਸੇ ਕਿੱਥੋਂ ਮਿਲਦੇ ਨੇ, ਇਹ ਕਿੰਨੇ ਸੋਹਣੇ ਕੱਪੜੇ ਪਾਈ ਫਿਰਦਾ ਹੈ ਨਾ।
ਹੂੰ
ਬੀਬੀ ਕਹਿੰਦੀ ਵੀ ਇਹ ਘਰੋਂ ਤਾਂ 300-400 ਰੁਪਈਏ ਨੂੰ ਮਿਲਦਾ ਹੈ ਨਾ, ਜੂਸ ਜਸ ਦਾ ਜਾਂ ਰੋਟੀ ਦਾ ਹੁੰਦਾ ਜਿਹੜਾ ਇਹਨੂੰ ਦਿੰਦੇ ਨੇ।
ਹੂੰ ਹੂੰ
ਉਹ ਕਹਿੰਦੇ ਵੀ ਇੰਨੇ ਮਹਿੰਗੇ ਕੱਪੜੇ ਪਾਉਂਦਾ ਵੀ ਇਹ ਐਂਟੀ ਸੋਸ਼ਲ ਐਲੀਮੈਂਟ ਨੇ, ਇਹ ਗੁੰਡਾਗਰਦੀ ਕਰਦੇ ਨੇ, ਹਫਤਾ ਵਸੂਲਦੇ ਨੇ।
ਅੱਛਾ।
ਬੀਬੀ ਨੂੰ ਨਾ ਐਂਟੀ ਸੋਸ਼ਲ ਐਲੀਮੈਂਟ ਪਤਾ ਸੀ, ਨਾ ਹਫਤਾ ਵਸੂਲੀ ਦਾ ਪਤਾ ਸੀ, ਹੈ ਨਾ।
ਅੱਛਾ।
ਤੇ ਬੀਬੀ ਵਿਚਾਰੀ ਦੇਖੇ, ਹੈ ਨਾ, ਤੁਸੀਂ ਇੰਟਰਵਿਊ ਇੱਕ 'ਚ ਇੱਕ ਦੋ 'ਚ ਹੈਗੀ ਬੀਬੀ ਬੈਠੀ ਹੈ ਨਾ, ਤੁਸੀਂ ਦੇਖ ਲਿਓ ਤਾਂ ਲੱਗੂਗਾ ਕਿ ਇਹਨੂੰ ਵਿਚਾਰੀ ਨੂੰ ਕੀ ਪਤਾ, ਹੈ ਨਾ।
ਹੂੰ।
ਤੇ ਉਹ ਫਿਰ ਜਿਹੜੇ ਰੂਪਾ ਸੈਣੀ ਮੈਡਮ ਅਰਜਨ ਅਵਾਰਡੀ ਨੇ, ਹਾਕੀ ਦੇ ਬਹੁਤ ਵੱਡੇ ਪਲੇਅਰ ਨੇ ਨਾ, ਵਰਲਡ ਕੱਪ ਖੇਡੇ ਹੋਏ ਨੇ, ਉਹ ਕਹਿੰਦੇ ਬੀਬੀ ਐਂਟੀ ਸੋਸ਼ਲ ਐਲੀਮੈਂਟ ਮਤਲਬ ਇਹ ਸ਼ਰਾਰਤੀ ਤੱਤ ਹੈ, ਮਤਲਬ ਉਹਨੇ ਪੰਜਾਬੀ ਇਹਦੀ ਇਹ ਮੈਡਮ ਨੇ ਇਹ ਕਰਕੇ ਦਿੱਤੀ।
ਅੱਛਾ। ਅੱਛਾ।
ਤੇ ਉਹ ਫਿਰ ਬੀਬੀ ਨੂੰ ਫੇਰ ਵੀ ਜਾਣੀ ਹੈ ਵੀ ਇਹ ਬੀਬੀ ਨੂੰ ਲੱਗਿਆ ਸ਼ਰਾਰਤੀ ਹੈ ਚੱਲ, ਹੈ ਨਾ। ਤੇ ਕਿਉਂਕਿ ਅਸੀਂ ਡਰਾਮੇਬਾਜ਼ ਬਹੁਤ ਸੀ, ਮੈਂ ਘਰ ਨਹੀਂ ਸੀ ਕਦੇ ਉੱਚੀ ਬੋਲਿਆ, ਤੂੰ ਕਹਿ ਕੇ ਗੱਲ ਨਹੀਂ ਸੀ ਕਰੀ ਜਾਂ ਰੁੱਖਾ ਬੋਲੇ ਹੀ ਨਹੀਂ ਸੀ।
ਹੂੰ ਹੂੰ।
ਤੇ ਮੇਰੇ ਤਾਂ ਪਿੰਡ ਦੇ ਜਿਹੜੇ ਸੀ, ਜਿਹੜੇ ਆਂਢ ਗੁਆਂਢ ਦੇ ਨਾ ਜਾਂ ਘਰ ਦੇ ਵੀ ਇਹੀ ਕਹਿੰਦੇ ਸੀ ਕਿ ਤੂੰ ਵੀ ਇਹ ਐਂ ਨਹੀਂ ਕਰ ਸਕਦਾ। ਜਦੋਂ ਪਿੰਡ ਪੁਲਿਸ ਵੀ ਜਾਣ ਲੱਗੀ ਸੀ ਉਦੋਂ ਵੀ ਕਹਿੰਦੇ ਸੀ ਕਿ ਨਹੀਂ ਨਹੀਂ ਇਹ ਇਹੋ ਜਿਹਾ ਨਹੀਂ ਹੈਗਾ, ਮਤਲਬ ਐਵੇਂ ਦਾ ਜਿਹੜਾ ਮਾਹੌਲ ਸੀ। ਫਿਰ ਹੌਲੀ ਹੌਲੀ ਵਿਗੜਦਾ ਵਿਗੜਦਾ ਫਿਰ ਜ਼ਿਆਦਾ ਵਿਗੜ ਗਿਆ। ਫਿਰ ਤਾਂ ਲੋਕ ਆਪਦੇ ਬੱਚਿਆਂ ਨੂੰ ਵੀ ਇਹ ਕਹਿੰਦੇ ਸੀ ਤੂੰ ਉਹਨਾਂ ਦੇ ਘਰ ਵੱਲ ਵੀ ਨਹੀਂ ਜਾਣਾ, ਮਤਲਬ।
ਅੱਛਾ।
ਹਾਂ,
ਅੱਛਾ, ਤੁਹਾਡੇ ਮਾਈਂਡ ਦੇ ਵਿੱਚ ਆਇਆ ਨਹੀਂ ਕਿ dakuaan da munda ਜੋ ਫਿਲਮ ਸੀ ਉਹ ਮਿੰਟੂ ਗੁਰਸਰੀਆ ਜੀ ਦੀ ਲਿਖੀ ਹੋਈ ਸੀ, ਤਾਂ dakuaan da munda 2 ਆ ਰਹੀ ਹੈ ਜਾਂ ਇਸ ਫਿਲਮ ਦਾ ਟਾਈਟਲ ਵੀ ਸ਼ਰਾਰਤੀ ਤੱਤ ਜਾਂ ਕੁਝ ਤੁਹਾਡੀ ਬੁੱਕ ਤੇ ਆਧਾਰਿਤ ਹੀ ਹੋਣਾ ਚਾਹੀਦਾ ਹੈ?
ਨਹੀਂ ਹੈਗਾ ਸੀ ਇਹ ਲਗਾਤਾਰ ਮਹੀਨਾ 2 ਮਹੀਨੇ ਇਹ 'ਤੇ ਡਿਸਕਸ ਹੋਈ।
ਅੱਛਾ, ਡਿਸਕਸ਼ਨ ਹੋਈ, ਓਕੇ।
ਉਹ ਪਹਿਲਾਂ ਇਹੀ ਰੱਖਿਆ ਸੀ, ਫਿਰ ਉਹ ਫਿਲਮ ਵਾਲਿਆਂ ਦਾ ਕੋਈ ਆਪਣਾ ਵੀ ਹੁੰਦਾ ਹੈ ਨਾ, ਇਹ ਜਿਹੜੇ ਪ੍ਰੋਡਕਸ਼ਨ ਹਾਊਸ ਨੇ ਜਿੰਨਾ ਪੈਸਾ ਪਹਿਲੀ ਫਿਲਮ ਤੋਂ ਆਇਆ ਕਿ ਸਾਡੇ ਕੋਲ ਉਹ ਆਡੀਅੰਸ ਵੀ ਰਹੇ, ਕਿਉਂਕਿ ਮੈਸੇਜ ਤਾਂ ਉਹੀ ਹੈ, ਉਵੇਂ ਦਾ ਹੀ ਮੈਸੇਜ ਹੈ, ਹੈ ਨਾ, ਸਟੋਰੀ ਚਾਹੇ ਬਿਲਕੁਲ ਵੱਖ-ਵੱਖ ਹੈ।
ਹਾਂ। ਹੂੰ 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 ਹੂੰ।
ਤੇ ਉਹ ਕਹਿੰਦੇ ਅਸੀਂ ਇਸੇ ਦੀ ਸੀਰੀਜ਼ ਬਣਾਉਣੀ ਹੈ।
ਅੱਛਾ, ਡਾਕੂਆਂ ਦਾ।
ਤੇ ਹਾਂ, ਸੀਰੀਜ਼ ਦਾ ਸੀ ਕਿ ਨਵਾਂ ਨਾਮ ਨਹੀਂ ਰੱਖਣਾ। ਪਹਿਲਾ ਐਗਰੀਮੈਂਟ ਹੈ ਜਿਹੜਾ ਉਹ ਸ਼ਰਾਰਤੀ ਤੱਤ ਨਾਲ ਹੀ ਹੋਇਆ ਹੋਇਆ ਕਿ ਇਹੀ ਨਾਮ ਹੈ, ਨਾ।
ਅੱਛਾ।
ਪਰ ਉਹ ਫਿਰ ਉਹ ਵੀ ਸੀਰੀਜ਼, ਕਿਉਂਕਿ ਉਹ ਸੀਰੀਜ਼ ਨੂੰ ਅੱਗੇ ਚਲਾਉਣਾ ਤੇ ਤੇਰੀ ਸਟੋਰੀ ਹੈ, ਕਹਿੰਦੇ ਇਸੇ ਸੀਰੀਜ਼ ਦੀ ਬਣੂ। ਫਿਰ ਮੈਨੂੰ ਇਹ ਵੀ ਸੀ ਕਿ ਬਹੁਤ ਵੱਡਾ ਮੈਸੇਜ ਹੈ, ਕਿਤਾਬ ਓਡੀ ਰੇਂਜ ਨਹੀਂ ਹੁੰਦੀ ਕਿ ਇੰਨੇ ਲੋਕਾਂ ਤੱਕ ਪਹੁੰਚੇ, ਹੈ ਨਾ।
ਹੂੰ
ਫਿਲਮ ਨੇ ਮੈਨੂੰ ਪਤਾ ਕਿ ਫਿਲਮ ਨੇ ਟੀਵੀ 'ਚ ਵੀ ਚੱਲਣਾ, ਥੀਏਟਰ ਤੋਂ ਬਾਅਦ ਟੀਵੀ 'ਚ ਵੀ ਚੱਲਣਾ, ਹੈ ਨਾ, ਤੇ ਉਹ ਫਿਰ ਉਹ ਬਹੁਤ ਲੋਕਾਂ ਤੱਕ ਉਹ ਗੱਲ ਜਾਊਗੀ।
ਹੂੰ
ਫਿਰ ਇਸ ਕਰਕੇ ਇਸ 'ਤੇ ਕੰਪਰੋਮਾਈਜ਼ ਹੋ ਗਿਆ ਕਿ dakuaan da munda ਹੀ ਠੀਕ ਹੈ।
ਹੂੰ।
ਤੇ ਮੈਨੂੰ ਲੱਗਦਾ ਕੋਈ ਐਡਾ ਗੱਲ ਵੀ ਨਹੀਂ ਹੁੰਦੀ ਕਿ ਮੈਂ ਕੋਈ ਮੇਰੀ ਕਿਤਾਬ ਦਾ ਨਾਮ ਜਾਂ ਮੇਰਾ ਉਹ ਮਿੰਟੂ ਬਾਈ ਦਾ ਨਾਮ ਪਹਿਲਾਂ ਵਾਲੀ ਕਿਉਂ ਚੁਣਿਆ, ਇਹ ਐਡਾ ਮਸਲਾ ਨਹੀਂ, ਮਸਲਾ ਤੁਹਾਡੀ ਗੱਲ ਲੋਕਾਂ ਤੱਕ ਜਾਣ ਦਾ।
ਜਦੋਂ ਤੁਹਾਨੂੰ ਪਤਾ ਚੱਲਿਆ ਕਿ ਤੁਹਾਡੀ ਕਿਤਾਬ ਤੇ ਹੁਣ dakuaan da munda 2 ਬਣਨ ਜਾ ਰਹੀ ਹੈ ਤੇ ਦੇਵ ਖਰੋੜ ਐਕਟਰ ਹੋਣਗੇ, ਤੁਹਾਡਾ ਕੀ ਰਿਐਕਸ਼ਨ ਸੀ?
ਮੈਨੂੰ ਲੱਗਦਾ ਸੀ ਕਿ ਵੈਸੇ ਮੈਂ ਉਸ ਤੋਂ ਪਹਿਲਾਂ ਤਾਂ ਸੋਚਿਆ ਹੀ ਨਹੀਂ ਸੀ ਕਿ ਫਿਲਮ ਵੀ ਬਣ ਸਕਦੀ ਹੈ ਨਾ ਜਾਂ ਬਣਨੀ ਚਾਹੀਦੀ ਹੈ, ਕਿਉਂਕਿ ਫਿਲਮ ਬਣਾਉਣ ਵਾਂਗੂ ਕਿਤਾਬ ਨਹੀਂ ਸੀ ਲਿਖੀ ਵੀ, ਸ਼ਾਇਦ ਇਸੇ ਕਰਕੇ ਉਹਦੇ 'ਤੇ ਫਿਲਮ ਬਣ ਰਹੀ ਹੈ ਮੈਨੂੰ ਲੱਗਦਾ, ਕਿਉਂਕਿ ਉਹ ਬੜੀ ਮਤਲਬ ਸਾਦ ਮੁਰਾਦੇ ਢੰਗ ਨਾਲ ਜੋ ਹੋਇਆ ਉਹ ਲਿਖਿਆ ਹੋਇਆ।
ਅੱਛਾ। ਹੂੰ। ਹਾਂ।
ਉਹਦਾ ਮਸ਼ਹੂਰ ਹੋਣ ਦਾ ਕਾਰਨ ਵੀ ਇਹੀ ਹੈ। ਜੇ ਮੈਂ ਉਹ ਸੁਚੇਤ ਹੋ ਕੇ ਉਹਨੂੰ ਵਧੀਆ ਬਣਾ ਕੇ ਲਿਖਦਾ ਜਾਂ ਆਪਦੇ ਆਪ ਨੂੰ ਰੀਪ੍ਰਜੈਂਟ ਕਰਦਾ ਕਿ ਮੈਂ ਘੈਂਟ ਹਾਂ, ਫਿਰ ਉਹ ਹੋ ਸਕਦਾ ਉਹ ਆਮ ਕਿਤਾਬਾਂ ਵਰਗੀ ਹੀ ਰਹਿ ਜਾਂਦੀ ਹੈ ਨਾ, ਆਮ ਕਹਾਣੀਆਂ ਵਰਗੀ।
ਹੂੰ।
ਪਰ ਉਹ ਰਿਐਕਸ਼ਨ ਇਹ ਸੀ ਕਿ ਜੇ ਕੋਈ ਸੋਚੇ ਅੱਜ ਦੀ ਘੜੀ, ਕੱਲ੍ਹ ਦਾ ਪਤਾ ਨਹੀਂ, ਅੱਜ ਕੋਈ ਸੋਚਦਾ ਕਿ ਬਾਇਓਪਿਕ, ਉਹ ਵੀ ਮੇਰੇ ਵਰਗੇ ਬੰਦੇ 'ਤੇ ਜਾਂ ਜਿਹੜੇ ਮੇਰੇ ਵਰਗੇ ਹੋਰ ਨੇ ਉਹਨਾਂ 'ਤੇ ਬਣੂਗੀ, ਤਾਂ ਦੇਵ ਖਰੌੜ ਹੀ ਮੂਹਰੇ ਆਉਂਦਾ।
ਹੂੰ ਹੂੰ ਹੂੰ
ਇਹ ਕੁਦਰਤੀ ਆ। ਸਾਡੇ ਕੋਲ ਫਿਲਮ ਇੰਡਸਟਰੀ ਪੰਜਾਬੀ ਛੋਟੀ ਹੈ, ਐਕਟਰ ਵੀ ਥੋੜ੍ਹੇ ਨੇ, ਹੈ ਨਾ।
ਹੂੰ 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 ਹਾਂਜੀ।
ਜੇ ਐਕਟਰ ਨੇ ਤਾਂ ਉਹ ਸਿੰਗਰੇ ਨੇ, ਹੈ ਨਾ, ਉਹਨਾਂ ਦੇ ਹੋਰ ਤਰ੍ਹਾਂ ਦੀ ਜੋਨਰ ਆ ਉਹਨਾਂ ਦਾ, ਅਤੇ ਐਕਟਰ 'ਚੋਂ ਤਾਂ ਦੇਵ ਖਰੌੜ ਹੀ ਫਿਰ ਸਾਹਮਣੇ ਆ ਜਾਂਦਾ ਕਿ ਉਹ ਲੱਗਦਾ ਸੀ ਹਾਂ ਵੀ ਇਹੀ ਠੀਕ ਹੈ।
ਹੂੰ। ਅੱਜ ਕੱਲ੍ਹ ਅੱਧੇ ਤੋਂ ਜ਼ਿਆਦਾ ਯੂਥ ਨਸ਼ਿਆਂ ਵਿੱਚ ਪਿਆ ਹੋਇਆ ਹੈ ਅਤੇ ਉਹ ਨਸ਼ੇ ਕਰਨਾ ਬਹੁਤ ਜ਼ਿਆਦਾ ਉਹਨਾਂ ਨੂੰ ਲੱਗਦਾ ਕਿ ਇਹ ਬਹੁਤ ਕੂਲ ਚੀਜ਼ ਹੈ, ਇਹਦੇ ਨਾਲ ਉਹ ਕੂਲ ਲੱਗਦੇ ਨੇ। ਅਤੇ ਇਹਦੇ ਰਿਗਾਰਡਿੰਗ ਤੁਸੀਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਮੈਸੇਜ ਤਾਂ ਇਹ ਮੈਸੇਜ ਨਹੀਂ ਹੈਗਾ। ਮੈਂ ਇੰਨਾ ਕੁ ਕਹਿ ਦਿੰਦਾ ਕਿ ਮਤਲਬ ਕਿਸੇ ਵੀ ਜਿਹੜੀ ਓਪਰੀ ਚੀਜ਼ ਹੈ ਉਹਦੇ ਨਾਲ ਮਜ਼ਾ ਨਹੀਂ ਆਉਂਦਾ। ਤੁਸੀਂ ਫੀਲ ਕਰ ਸਕਦੇ ਹੋ ਕਿ ਮੈਂ ਮਜ਼ੇ 'ਚ ਹਾਂ। ਅਸਲ 'ਚ ਤਾਂ ਬਿਨਾਂ ਕਿਸੇ ਨਸ਼ੇ ਤੋਂ ਜਿਹੜੀ ਖੁਮਾਰੀ ਹੈ, ਹੈ ਨਾ, ਉਹ ਮੈਨੂੰ ਲੱਗਦਾ ਵੀ ਜਿਹੜਾ ਬੰਦਾ ਨਾਨ ਐਡਿਕਟ ਹੈ ਸ਼ਾਇਦ ਉਹਨੂੰ ਨਹੀਂ ਪਤਾ ਕਿ ਉਹ ਕਿੰਨਾ ਮਜ਼ੇ 'ਚ ਹੈ, ਕਿਉਂਕਿ ਉਹਨੂੰ ਪਤਾ ਹੀ ਨਹੀਂ ਕਿ ਨਰਕ ਵੀ ਹੁੰਦਾ ਹੈ ਨਾ।
ਹੂੰ ਹੂੰ ਹੂੰ
ਨਸ਼ਾ ਤਾਂ ਪੇਨ ਹੈ, ਨਸ਼ਾ ਤਾਂ ਆਪਦੇ ਆਪ ਨੂੰ ਜਕੜਨਾ ਹੈ, ਖੁੱਲ੍ਹਾ ਨਹੀਂ ਰਹਿਣ ਦਿੰਦਾ ਤੁਹਾਨੂੰ, ਹੈ ਨਾ। ਤੁਹਾਡੇ ਤੋਂ ਬਕਵਾਸ ਕਰਾ ਸਕਦਾ, ਖੁੱਲ੍ਹਾਪਣ ਨਹੀਂ ਤੁਹਾਡੇ 'ਚ ਹੁੰਦਾ।
ਹੂੰ
ਤੁਸੀਂ ਕਿਸੇ ਨੂੰ ਭੈਣ ਨਹੀਂ ਕਹਿ ਸਕਦੇ, ਤੁਸੀਂ ਸੋਚੀ ਜਾਂਦੇ ਹੋ।
ਹੂੰ
ਤੁਸੀਂ ਕਿਸੇ ਨੂੰ ਬੁਲਾ ਨਹੀਂ ਸਕਦੇ, ਤੁਸੀਂ ਸੋਚਦੇ ਹੋ, ਤੁਸੀਂ ਸ਼ੱਕ ਬਹੁਤ ਕਰਦੇ ਹੋ। ਨਸ਼ੇ ਵਾਲਾ ਬੰਦਾ ਤਾਂ ਬਹੁਤ ਮਤਲਬ ਉਹ 'ਚ ਹੁੰਦਾ ਉਲਝਣ 'ਚ, ਅਤੇ ਉਹ ਨਾ ਉਹ ਫੀਲ ਕਰ ਸਕਦਾ। ਦਾਰੂ ਪੀ ਕੇ ਵੀ ਤੁਸੀਂ ਵਿਆਹ 'ਚ ਅਗਲਾ ਕਹਿੰਦਾ ਮੈਂ ਸ਼ਰਾਬ ਪੀ ਕੇ ਨੱਚ ਲਾਂ, ਮੈਂ ਇੰਜੋਏ ਕਰਦਾ। ਨਹੀਂ, ਮੈਨੂੰ ਲੱਗਦਾ ਤੁਸੀਂ ਬਿਨਾਂ ਸ਼ਰਾਬ ਤੋਂ, ਬਿਨਾਂ ਕਿਸੇ ਨਸ਼ੇ ਤੋਂ ਤੁਸੀਂ ਜ਼ਿਆਦਾ ਫੀਲ ਕਰਦੇ ਹੋ, ਜ਼ਿਆਦਾ ਮਜ਼ਾ ਕਰਦੇ ਹੋ, ਜ਼ਿਆਦਾ ਨੱਚਦੇ ਹੋ ਜਾਂ ਜ਼ਿਆਦਾ ਜ਼ਿੰਦਗੀ ਜਿਉਂਦੇ ਹੋ।
ਹੂੰ। ਮੰਗਾ ਜੀ, ਕੁਐਸਚਨਸ ਬਹੁਤ ਸਾਰੇ ਨੇ ਪਰ ਸਮਾਂ ਬਹੁਤ ਜ਼ਿਆਦਾ ਘੱਟ ਹੈ। Best of luck for your movie. ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਦੁਬਾਰਾ ਫੇਰ ਕਿ ਨਸ਼ੇ ਸਾਰੇ ਨਸ਼ੇ ਨੇ, ਸ਼ਰਾਬ ਵੀ ਨਸ਼ਾ, ਬੀਅਰ ਵੀ ਨਸ਼ਾ, ਸਿਗਰਟ, ਜਰਦਾ, ਬੀੜੀ, ਸਾਰੀਆਂ ਚੀਜ਼ਾਂ ਜਿਹੜੀਆਂ ਸਿਹਤ ਲਈ ਹਾਨੀਕਾਰਕ ਨੇ, ਉਹ ਇਕੱਲੀਆਂ ਸਿਹਤ ਲਈ ਨਹੀਂ ਹੈਗੀਆਂ, ਉਹ ਮਾਨਸਿਕ ਲਈ, ਪਰਿਵਾਰ ਲਈ, ਮਤਲਬ ਸਾਰੀ ਸੁਸਾਇਟੀ ਲਈ ਹਾਨੀਕਾਰਕ ਨੇ। ਇਸ ਲਈ ਸਾਰੇ ਨਸ਼ਿਆਂ ਤੋਂ ਹੀ ਦੂਰ ਰਹੋ, ਓਨਾ ਦੂਰ ਰਹੋ ਜਿਵੇਂ ਮੈਂ ਪਹਿਲਾਂ ਵੀ ਗੱਲ ਕਰੀ ਹੈ, ਜਿੰਨਾ ਆਪਾਂ ਬੱਚੇ ਨੂੰ ਕਹਿੰਦੇ ਹਾਂ ਕਿ ਕੋਠੇ ਤੋਂ ਗਿਰ ਨਾ ਜਾਈਂ, ਤੂੰ ਮਰ ਜਾਏਗਾ, ਹੈ ਨਾ, ਆਪਾਂ ਕਹਿਣਾ ਚਾਹੀਦਾ ਕਿ ਤੂੰ ਨਸ਼ੇ ਨੂੰ ਹੱਥ ਨਾ ਲਾਈਂ, ਤੂੰ ਮਰ ਜਾਏਗਾ, ਕਿਉਂਕਿ ਮੌਤ ਹੀ ਆ ਉਹ।
ਹੂੰ।
ਬੰਦਾ ਰਿੜਕ ਰਿੜਕ ਕੇ ਮਰਦਾ।
Thank you so much. Thank you.